ਇਹ ਪਾਕਿਸਤਾਨ ਤੋਂ ਪਹਿਲਾਂ ਦਾ ਕੰਮ ਸਾਡਾ ਚੱਲਦਾ ਆ ਰਿਹਾ ਜੀ। ਹਾਂਜੀ ਹਾਂਜੀ। ਚੈਸ ਮੈਨੂੰ ਵੀ ਵੀਹ ਪੱਚੀ ਸਾਲ ਹੋ ਗਏ ਨੇ ਬਣਾਉਂਦੇ ਨੂੰ। ਬਾਕੀ ਸਾਡੇ ਦਾਦੇ ਪੜਦਾਦੇ ਵੀ ਇਹੋ ਕੰਮ ਕਰਦੇ ਸੀ। ਆਪਾਂ ਤਕਰੀਬਨ ਹੈਂਡਮੇਡ ਚੈਸ ਜ਼ਿਆਦਾ ਬਣਦੀ ਸਾਡੀ। ਜਿਵੇਂ ਫੈਂਸੀ 'ਚ ਆ ਗਈ, ਸਿਕੰਦਰ ਪੋਰਸ ਸੈੱਟ ਹੋ ਗਿਆ, ਜਾਂ ਕੋਈ ਕਾਰਵਿੰਗ ਵਾਲੇ ਸੈੱਟ ਹੋ ਗਏ, ਜਾਂ ਕੋਈ ਇੱਦਾਂ ਪੁਰਤਗਾਲ ਸੈੱਟ ਹੋ ਗਏ। ਇਹ ਸਾਡੇ ਹੈਂਡਮੇਡ ਸੈੱਟ ਹੈਗੇ ਨੇ, ਇਹ ਹੋਰ ਕੋਈ ਨਹੀਂ ਬਣਾਉਂਦਾ, ਇਹ ਸਿਰਫ ਆਪਾਂ ਹੀ ਬਣਾਉਂਦੇ ਹਾਂ।
ਤੇ ਅੱਜ ਅੰਗਰੇਜ਼ ਦੀਵਾਨੇ ਹੋ ਗਏ ਆ ਸਾਡੀਆਂ ਖੇਡਾਂ ਦੇ, ਹਨਾ? ਤੇ ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ।
ਭਾਜੀ, ਇਹ ਗੋਰਿਆਂ ਨੇ ਹੀ ਸਾਡਾ ਕੰਮ ਚਲਾਇਆ ਹੈ। ਇਹ ਗੋਰੇ ਨਾ ਹੁੰਦੇ ਤੇ ਚੈੱਸ ਵਿਕਦੀ ਨਾ ਹੁੰਦੀ।
ਅੱਛਾ ਜੀ।
ਇਹ ਬਾਹਰ ਫੋਰਨ ਦੇ ਵਿੱਚ ਗੋਰੇ ਹੀ ਕੰਮ ਚਲਾਉਂਦੇ ਨੇ ਤੇ ਸਾਰੀ ਚੈੱਸ ਐਕਸਪੋਰਟ ਹੀ ਹੁੰਦੀ ਹੈ। ਤੇ ਜੇ ਆਪਾਂ ਅੰਮ੍ਰਿਤਸਰ ਲੈ ਕੇ ਚੱਲੀਏ ਵੀ ਸਾਡੇ ਇੱਥੇ ਕਾਲਜਾਂ ਦੇ ਵਿੱਚ ਕੁਝ ਨਹੀਂ, ਇੱਥੇ ਕਾਲਜਾਂ 'ਚ ਲਾਉਣ, ਬੱਚਿਆਂ ਨੂੰ ਇੰਟਰਸਟ ਵਧੇ, ਫੇਰ ਹੀ ਅੱਗੋਂ ਬੱਚਿਆਂ ਭਵਿੱਖ ਥੋੜ੍ਹਾ ਜਿਹਾ ਉਹਨਾਂ ਦਾ ਸੁਧਰੇ, ਮੋਬਾਈਲਾਂ 'ਚੋਂ ਇੱਧਰੋਂ ਉੱਧਰ ਹੋਣ ਤੇ ਕੋਈ ਕੰਮ ਕਰਨ ਸਵਾਦ ਦਾ। ਭਾਜੀ, ਇਹ ਨਾ ਘੋੜਾ, ਇਹਨੂੰ ਮਾਰਵਾੜੀ ਘੋੜਾ ਕਹਿੰਦੇ ਨੇ। ਮਾਰਵਾੜੀ ਨਸਲ ਆਉਂਦੀ ਇੱਕ ਘੋੜੇ ਦੀ, ਉਹਦਾ ਫੇਸ ਇਦਾਂ ਹੀ ਆ, ਕੰਨ ਵਗੈਰਾ ਇਦਾਂ ਹੀ ਬਣਦੇ ਨੇ। ਤੇ ਫਿਰ ਆਪਾਂ ਉਹਨਾਂ ਨੂੰ ਵੇਖ ਕੇ ਇਹੋ ਜਿਹੀਆਂ ਚੀਜ਼ਾਂ ਬਣਾਈ ਦੀਆਂ ਨੇ। ਮਸ਼ੀਨ ਨੇ ਤੇ ਚਲੋ ਜਿਹੜਾ ਕੰਮ ਆਪਾਂ ਦਸ ਮਿੰਟ 'ਚ ਕਰ ਦੇਣਾ, ਮਸ਼ੀਨ ਨੇ ਇੱਕ ਮਿੰਟ 'ਚ ਕਰ ਦੇਣਾ, ਪਰ ਜੋ ਚੀਜ਼ ਹੱਥ ਨਾਲ ਬਣ ਜਾਣੀ ਨਾ, ਉਹ ਮਸ਼ੀਨ ਨਾਲ ਨਹੀਂ ਬਣ ਸਕਦੀ।
ਤੇ ਵੀਰੇ, ਫਿਰ ਇਹਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਮਾਡਲ ਨੂੰ?
ਭਾਈ, ਦੋ ਕੁ ਦਿਨ ਤੇ ਲੈ ਕੇ ਚੱਲੋ। ਇਹ ਸਾਰਾ ਦਿਨ ਇਹਨੂੰ ਲੱਗੇ ਰਵਾਂਗੇ, ਫਿਰ ਦੋ ਕੁ ਦਿਨਾਂ 'ਚ ਹੋਊਗਾ ਤਿਆਰ।
City Headlines ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਇੱਕ ਸਮਾਂ ਹੁੰਦਾ ਸੀਗਾ ਜਦੋਂ ਰਾਜੇ ਮਹਾਰਾਜੇ ਇਹ ਆਪਣੇ ਸ਼ੌਂਕ ਪੂਰੇ ਕਰਨ ਲਈ ਚੈਸ ਖੇਡਿਆ ਕਰਦੇ ਸੀਗੇ। ਇਸ ਚੈਸ ਦੇ ਵਿੱਚੋਂ ਉਹ ਜਿਹੜੀ ਜੰਗ ਦੀ ਫੀਲ ਲਿਆ ਕਰਦੇ ਸੀਗੇ। ਲੇਕਿਨ ਹੁਣ ਇੱਕ ਸਮਾਂ ਅਜਿਹਾ ਆ ਗਿਆ, ਘਰ ਵਿੱਚ ਜਿੰਨੇ ਜੀ ਨੇ ਓਨੇ ਫੋਨ ਹੋ ਗਏ ਨੇ, ਸੇ ਇਹ ਸਾਰੀਆਂ ਗੇਮਾਂ ਫੋਨਾਂ ਦੇ ਵਿੱਚ ਆ ਗਈਆਂ ਨੇ। ਹੁਣ ਕੋਈ ਇਹਨਾਂ ਨੂੰ ਜਿਹੜਾ ਹੱਥੀਂ ਖੇਡਣਾ ਪਸੰਦ ਨਹੀਂ ਕਰਦਾ। ਸੋ ਇਹ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਵਿਲੁਪਤ ਹੁੰਦੀਆਂ ਜਾ ਰਹੀਆਂ ਨੇ। ਅੱਗੇ ਸਕੂਲਾਂ ਦੇ ਵਿੱਚ ਵੀ ਇਹ ਗੇਮਾਂ ਹੋਇਆ ਕਰਦੀਆਂ ਸੀਗੀਆਂ, ਇਹਨਾਂ ਦੇ ਵਿੱਚ ਵੀ ਕਲਾਕਾਰੀ ਕੀਤੀ ਜਾਂਦੀ ਸੀਗੀ, ਲੇਕਿਨ ਹੁਣ ਇਹ ਚੀਜ਼ਾਂ ਜਿਹੜੀਆਂ ਸਾਡੀ ਧਰਤੀ ਦੇ ਉੱਪਰੋਂ ਗਾਇਬ ਹੁੰਦੀਆਂ ਨਜ਼ਰ ਆ ਰਹੀਆਂ ਨੇ। ਲੇਕਿਨ ਅੱਜ ਤੁਹਾਨੂੰ ਲੈ ਕੇ ਆਏ ਇੱਕ ਅਜਿਹੀ ਜਗ੍ਹਾ ਤੇ ਜਿਹੜੀ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ ਤੇ ਜਿੱਥੇ ਇਸ ਚੈਸ ਦੇ ਨਾਲ ਬੜੀ ਬਰੀਕੀ ਨਾਲ ਕਲਾਕਾਰੀ ਕੀਤੀ ਜਾਂਦੀ ਹੈ, ਤੇ ਜਿਹੜੀ ਕਲਾਕਾਰੀ ਹੈ ਇਸ ਦੇ ਗੋਰੇ ਵੀ ਦੀਵਾਨੇ ਹਨ। ਇਹ ਜਿਹੜੀ ਬਾਹਰਲੇ ਮੁਲਕਾਂ ਦੇ ਵਿੱਚ ਵਿਕਦੀ ਹੈ। ਸੋ ਇਸ ਕਲਾਕਾਰੀ ਦੇ ਪਿੱਛੇ ਜਿਹੜੇ ਕਲਾਕਾਰ ਨੇ, ਅੱਜ ਉਹਨਾਂ ਨਾਲ ਤੁਹਾਨੂੰ ਮਿਲਵਾ ਦਿੰਦੇ ਹਾਂ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਹਾਂਜੀ, ਮੇਰਾ ਨਾਮ ਰੁਪਿੰਦਰ ਸਿੰਘ ਜੱਬਲ ਹੈ ਜੀ।
ਅੱਛਾ ਜੀ।
ਹਾਂਜੀ, ਬਾਕੀ ਚੈਸ ਮੈਨੂੰ ਵੀ ਵੀਹ ਪੱਚੀ ਸਾਲ ਹੋ ਗਏ ਨੇ ਬਣਾਉਂਦੇ ਨੂੰ। ਬਾਕੀ ਸਾਡੇ ਦਾਦੇ ਪੜਦਾਦੇ ਵੀ ਇਹੋ ਕੰਮ ਕਰਦੇ ਸੀ ਤੇ ਪੱਚੀ ਸਾਲ ਮੈਨੂੰ ਹੋ ਗਏ ਨੇ। ਬਾਕੀ ਅੱਗੋਂ ਮੇਰਾ ਬੇਟਾ ਹੁਣ ਕਰਨ ਦਿਆ। ਬਾਕੀ ਆਪਾਂ ਭਰਾ ਸੀ ਨਾਲ ਪਿਤਾ ਜੀ, ਆਪਾਂ ਇਕੱਠੇ ਕੰਮ ਕਰਦੇ ਨੇ ਸਾਰਾ। ਤੇ ਆਪਾਂ ਤਕਰੀਬਨ ਹੈਂਡਮੇਡ ਚੈਸ ਜ਼ਿਆਦਾ ਬਣਦੀ ਸਾਡੀ। ਬਾਕੀ ਜਿਹੜੀ ਹੁੰਦੀ ਹੈ ਦੂਸਰੀ ਸੈੱਟ, ਨੋਰਮਲ ਸੈੱਟ, ਉਹ ਤੇ ਕਾਫੀ ਬਣਾਉਣ ਵਾਲੇ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਹੈਗੇ ਨੇ। ਬਾਕੀ ਜਿਵੇਂ ਫੈਂਸੀ 'ਚ ਆ ਗਈ, ਸਿਕੰਦਰ ਪੋਰਸ ਸੈੱਟ ਹੋ ਗਿਆ, ਜਾਂ ਕੋਈ ਕਾਰਵਿੰਗ ਵਾਲੇ ਸੈੱਟ ਹੋ ਗਏ, ਜਾਂ ਕੋਈ ਇੱਦਾਂ ਪੁਰਤਗਾਲ ਸੈੱਟ ਹੋ ਗਏ।
ਹੂੰ।
ਇਹ ਸਾਡੇ ਹੈਂਡਮੇਡ ਸੈੱਟ ਹੈਗੇ ਨੇ, ਇਹ ਹੋਰ ਕੋਈ ਨਹੀਂ ਬਣਾਉਂਦਾ, ਇਹ ਸਿਰਫ ਆਪਾਂ ਹੀ ਬਣਾਉਂਦੇ ਹਾਂ।
ਇਹ ਖਾਸ ਵੀ ਬੜੇ ਨੇ ਦੇਖਣ ਦੇ ਵਿੱਚ, ਕਿਉਂਕਿ ਇਹ ਜਿਹੜੀ ਕਲਾਕਾਰੀ ਹੈ ਇਹ ਬੜੀ ਬਰੀਕੀ ਨਾਲ ਕੀਤੀ ਗਈ ਹੈ, ਹਨਾ? ਇਹ ਜਿਵੇਂ ਇਹ ਛੋਟੇ ਛੋਟੇ ਪੁਆਇੰਟਸ, ਜਿਵੇਂ ਗ੍ਰੇਨਸ ਬਣਾਏ ਆ, ਜਿਵੇਂ ਇਹ ਮਾਰਕਸ ਆ, ਇਹ ਫਿਰ ਮਤਲਬ ਸਿੱਖਣਾ ਪੈਂਦਾ ਕਿਤੋਂ ਜਾਂ ਫਿਰ ਇਹ?
ਇਹ ਇਹਦੇ ਵਿੱਚ ਇਹ ਨਹੀਂ ਭਾਜੀ, ਦੇਖੋ ਇਹਦੀ ਸ਼ਕਲ ਦੇਖੋ, ਜਿਵੇਂ ਪੁਰਤਗਾਲੀਏ ਹੁੰਦੇ ਨਾ, ਇਹਦੇ ਫੇਸ ਉਹ ਪੁਰਤਗਾਲ ਸੈੱਟ ਕਹਿੰਦੇ ਇਹਨੂੰ।
ਹੂੰ ਹੂੰ ਹੂੰ। ਹਾਂ ਹਾਂ ਹਾਂ।
ਇਹਦੇ ਉੱਦਾਂ ਦੀ ਮਤਲਬ ਉੱਧਰ ਦੀ ਸੈਨਾ ਦੇ ਜਿਵੇਂ ਚਿਹਰੇ ਹੁੰਦੇ ਆ, ਲੰਮੇ ਮੂੰਹ, ਲੰਮੀ ਦਾੜੀਆਂ, ਉਹ ਲਈ ਫਿਰ ਉਸ ਉਹੋ ਹੀ ਪ ਉਹੋ ਹੀ ਪਹਿਰਾਵਾ ਪਾਇਆ ਇਹਨਾਂ ਨੂੰ, ਉਹੋ ਹੀ ਚੀਜ਼ ਬਣਾ ਕੇ ਉਹ ਮਤਲਬ ਜਿਵੇਂ ਰਾਣੀ ਵਜ਼ੀਰ ਹੈ, ਉਹੋ ਹੀ ਚੀਜ਼ ਪਾ ਕੇ ਨਾ ਉੱਦਾਂ ਦਾ ਹੀ ਸੈੱਟ ਬਣਾਇਆ ਹੈ।
ਬਿਲਕੁਲ ਬਿਲਕੁਲ। ਆ ਜਿਵੇਂ ਹਾਲੀਵੁੱਡ ਫਿਲਮਾਂ 'ਚ ਅਸੀਂ ਕਰੈਕਟਰ ਦੇਖਦੇ ਆ, ਉਹ ਰਾਜੇ। ਹਾਂ। ਹੂੰ
ਇਹਦੇ ਵਿੱਚ ਜੇ ਸਾਡੇ ਕੋਲ ਸਿਕੰਦਰ ਪੋਰਸ ਬਣ ਜੇ ਤਾਂ ਉਹਦੇ ਵਿੱਚ ਇੰਝ ਹੀ ਸਰਦਾਰ ਇੱਕ ਬੰਨੇ ਉਹ ਸੈੱਟ ਲੱਗਾ, ਉਹ ਹਾਫ ਫਿਗਰ ਹੈ ਵੈਸੇ, ਪਰ ਇਹਦੇ ਵਿੱਚ ਫੁੱਲ ਫਿਗਰ ਵੀ ਬਣਦਾ, ਉਹਦੇ ਵਿੱਚ ਪੂਰਾ ਸੈੱਟ ਬਣਦਾ, ਇਹਨੂੰ ਹਾਫ ਫਿਗਰ ਕਹਿੰਦੇ ਆ।
ਹੂੰ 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 ਹੂੰ।
ਇਹ ਵੀ ਸਿਕੰਦਰ ਪੋਰਸ ਸੈੱਟ ਹੈ, ਇਹ ਵੀ ਪੂਰਾ ਇੱਦਾਂ ਦਾ ਇੱਦਾਂ ਹੀ ਵੱਡੇ ਦਾ ਵੱਡਾ ਬਣ ਜਾਂਦਾ।
ਫਿਰ ਜਿੱਦਾਂ ਦੀ ਡਿਮਾਂਡ ਹੋਵੇ, ਜਿੱਦਾਂ ਡਿਮਾਂਡ ਕਰਦੇ ਆ, ਤੇ ਫਿਰ ਉਹ ਤੁਸੀਂ ਉੱਦਾਂ ਦੀ ਚੀਜ਼ ਤਿਆਰ ਕਰਕੇ ਹੂਬਹੂ ਦੇ ਦਿੰਦੇ ਹੋ?
ਇਹਦੇ ਵਿੱਚ ਡਿਜ਼ਾਇਨ ਕਾਫੀ ਹੈ ਨਾ, ਕੋਈ ਐਨੀਮਲ ਸੈੱਟ ਆ ਗਿਆ, ਜਿਵੇਂ ਇੱਕ ਬੰਨੇ ਬੱਬਰ ਸ਼ੇਰ ਦੀ ਸੈਨਾ, ਇੱਕ ਬੰਨੇ ਚੀਤੇ ਦੀ ਸੈਨਾ, ਇੱਦਾਂ ਮਤਲਬ ਕੋਈ ਵੀ ਡਿਜ਼ਾਇਨ ਆਏ, ਰਾਮ ਰਾਵਣ ਆ ਜਾਂਦਾ ਸੈੱਟ, ਮਤਲਬ ਕੋਈ ਵੀ ਲੈ ਲਓ, ਜਿਵੇਂ ਰਾ ਇੱਕ ਬੰਨੇ ਰਾਮ, ਇੱਕ ਬੰਨੇ ਰਾਵਣ ਦੀ ਸੈਨਾ ਹੋ ਗਈ, ਉਹ ਸੈੱਟ ਵੀ ਚੱਲਦੇ ਨੇ।
ਹੂੰ। ਰਮਾਇਣ ਵੇਲੇ ਦੀ, ਮਹਾਭਾਰਤ ਵੇਲੇ ਦੀਆਂ।
ਹੋਰ ਕਈ ਤਰ੍ਹਾਂ ਦੇ ਡਿਜ਼ਾਇਨ ਹੈ, ਡਿਜ਼ਾਇਨ ਬਹੁਤ ਨੇ ਸਾਡੇ ਚੈੱਸ 'ਚ।
ਹੂੰ। ਤੇ ਅੱਜ ਅੰਗਰੇਜ਼ ਦੀਵਾਨੇ ਹੋ ਗਏ ਆ ਸਾਡੀਆਂ ਖੇਡਾਂ ਦੇ, ਹਨਾ? ਤੇ ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ, ਤੇ ਫਿਰ ਦੁੱਖ ਨਹੀਂ ਹੁੰਦਾ? ਕਿਉਂਕਿ ਤੁਹਾਡੀ ਤੇ ਇੱਕ ਤਰ੍ਹਾਂ ਦੀ ਪੂਰਵਜਾਂ ਦੀਆਂ ਜਿਹੜੀਆਂ ਕਲਾਵਾਂ ਨੇ, ਤੇ ਜਦੋਂ ਤੁਸੀਂ ਦੇਖਦੇ ਹੋ ਦਿਨ ਬ ਦਿਨ ਇਹਨਾਂ ਦਾ ਜਿਹੜਾ ਪ੍ਰਚਾਰ ਹੈ, ਜਿਹੜੇ ਲੋਕਾਂ ਦੇ ਵਿੱਚ ਪਿਆਰ ਹੈ ਘਟਦਾ, ਫਿਰ ਦਿਲ ਦੁਖੀ ਹੁੰਦਾ?
ਭਾਅ ਜੀ, ਇਹ ਗੋਰਿਆਂ ਨੇ ਹੀ ਸਾਡਾ ਕੰਮ ਚਲਾਇਆ ਹੈ।
ਹੂੰ।
ਇਹ ਗੋਰੇ ਨਾ ਹੁੰਦੇ ਤਾਂ ਚੈੱਸ ਵਿਕਦੀ ਨਾ ਹੁੰਦੀ।
ਅੱਛਾ ਜੀ।
ਇਹ ਬਾਹਰ ਫੋਰਨ ਦੇ ਵਿੱਚ ਗੋਰੇ ਹੀ ਕੰਮ ਚਲਾਉਂਦੇ ਨੇ ਅਤੇ ਸਾਰੀ ਚੈੱਸ ਐਕਸਪੋਰਟ ਹੀ ਹੁੰਦੀ ਹੈ।
ਹੂੰ
ਅਤੇ ਜੇ ਆਪਾਂ ਅੰਮ੍ਰਿਤਸਰ ਲੈ ਕੇ ਚੱਲੀਏ ਵੀ ਸਾਡੇ ਇੱਥੇ ਕੋਲਜਾਂ ਦੇ ਵਿੱਚ ਕੁਝ ਨਹੀਂ, ਇੱਥੇ ਕੋਲਜਾਂ 'ਚ ਲਾਉਣ, ਬੱਚਿਆਂ ਨੂੰ ਇੰਟਰਸਟ ਵਧੇ, ਫਿਰ ਹੀ ਅੱਗੋਂ ਬੱਚਿਆਂ ਭਵਿੱਖ ਥੋੜ੍ਹਾ ਜਿਹਾ ਉਹਨਾਂ ਦਾ ਸੁਧਰੇ, ਮੋਬਾਇਲਾਂ 'ਚੋਂ ਇੱਧਰੋਂ ਉੱਧਰ ਹੋਣ ਅਤੇ ਕੋਈ ਕੰਮ ਕਰਨ ਸਵਾਦ ਦਾ।
ਹੂੰ। ਅੱਜ ਮੋਬਾਈਲ ਵਰਤ ਵਰਤ ਕੇ ਅਸੀਂ ਦੇਖਦੇ ਹਾਂ ਨਿਆਣੇ ਹਸਪਤਾਲਾਂ ਵਿੱਚ ਜਿਹੜੇ ਦਾਖਲ ਨੇ, ਦਿਮਾਗੀ ਤੌਰ 'ਤੇ ਕਈ ਆਪਾਂ ਸ਼ਿਕਾਰ ਹੋਏ ਪਏ ਆ ਫੋਨਾਂ ਦੇ, ਹਨਾ? ਉਹ ਅ, ਜਿਹੜੇ ਨੈੱਟ ਵਰਤ ਵਰਤ ਕੇ ਉਹਨਾਂ ਨੇ ਆਪਣੇ ਦਿਮਾਗ ਜਿਹੜੇ ਖੋਖਲੇ ਕਰ ਲਏ ਆ। ਤੇ ਅਜਿਹੀਆਂ ਗੇਮਾਂ ਹੁੰਦੀਆਂ ਸੀਗੀਆਂ ਜਦੋਂ ਸਾਡੇ ਦਿਮਾਗ ਚੱਲਦੇ ਸੀਗੇ, ਮਾਵਾਂ ਆਪ ਕਹਿੰਦੀਆਂ ਹੁੰਦੀਆਂ ਸੀ ਕਿ ਘਰੋਂ ਬਾਹਰ ਜਾਓ, ਉਹ ਖੇਡਾਂ ਖੇਡੋ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸੀਗੀਆਂ ਜਾਂ ਸਾਡੇ ਦੇਸ਼ ਦੀਆਂ ਜਿਹੜੀਆਂ ਖੇਡਾਂ ਸੀਗੀਆਂ। ਉਹਨਾਂ ਵੱਲ ਅੱਜ ਅਸੀਂ ਅ, ਧਿਆਨ ਨਹੀਂ ਦਿੰਦੇ, ਅਸੀਂ ਫੋਨਾਂ ਦੇ ਵਿੱਚ ਚੱਲ ਗਏ ਹਾਂ। ਤੇ ਫਿਰ ਜੇ ਇਹੋ ਜਿਹੀਆਂ ਮੈਨੂੰ ਲੱਗਦਾ ਤੁਸੀਂ ਕਲਾਕਾਰੀਆਂ ਕਰੋਗੇ ਤੇ ਬੱਚੇ ਜਿਵੇਂ ਅੱਜ ਕੱਲ੍ਹ ਕਾਰਟੂਨਸ ਆਉਂਦੇ ਆ, ਤੇ ਜੇ ਫਿਰ ਉਹ ਚਾਹਣ ਕਿ ਯਾਰ ਅੰਕਲ ਕਾਰਟੂਨ ਦੇ ਵਿੱਚ ਸਾਨੂੰ ਗੇਮ ਬਣਾ ਕੇ ਦਿਓ, ਬੱਚਿਆਂ ਦਾ ਇੰਟਰਸਟ ਬਣੇਗਾ, ਤਾਂ ਤੁਸੀਂ ਤਿਆਰ ਕਰ ਦੋਗੇ ਉੱਦਾਂ ਦੀ ਚੀਜ਼?
ਭਾਅ ਜੀ, ਪਹਿਲੀ ਗੱਲ ਤਾਂ ਬੱਚੇ ਅੱਜ ਕੱਲ੍ਹ ਕੀ ਕਰਦੇ ਨੇ ਵੀ ਛੋ ਮੋਬਾਇਲ ਛੋਟੇ ਹੁੰਦਿਆਂ ਫੜ ਲੈਂਦੇ ਨੇ ਅਤੇ ਐਨਕਾਂ ਨਾਲ ਹੀ ਲੱਗ ਜਾਂਦੀਆਂ, ਨਿਗ੍ਹਾ ਖਰਾਬ ਕਰਦੇ ਨੇ।
ਨਾਲ ਲੱਗੇ
ਕੁਝ ਮੋਬਾਇਲ ਦੇ ਵਿੱਚ ਲੱਗੇ ਰਹਿੰਦੇ ਨੇ, ਜੇ ਮੋਬਾਇਲ ਫੜ ਲਈਏ ਤਾਂ ਨਾਲ ਹੀ ਮਤਲਬ ਸਿਆਪਾ ਪਾ ਦਿੰਦੇ ਘਰ ਵੀ ਮੋਬਾਇਲ ਕਿਉਂ ਖੋਹ ਲਿਆ।
ਨਾ।
ਬਾਕੀ ਉਹੀ ਚੀਜ਼ਾਂ ਜੇ ਸਕੂ ਸਕੂਲਾਂ ਦੇ ਵਿੱਚ ਇਹ ਚੀਜ਼ਾਂ ਸਿਖਾਈਆਂ ਜਾਣ, ਉੱਥੇ ਇੰਟਰਸਟ ਬੱਚੇ ਦਾ ਵਧੇ। ਅਤੇ ਕਈ ਬੱਚੇ ਹੈਗੇ ਨੇ ਹਜੇ ਵੀ ਇਹੋ ਜਿਹੇ ਵੀ ਜਿਹੜੇ ਇਹੋ ਜਿਹੇ ਕੰਮ 'ਚ ਇੰਟਰਸਟ ਰੱਖਦੇ ਨੇ।
ਹੂੰ ਹੂੰ ਹੂੰ।
ਕਈ ਜਣੇ ਮਤਲਬ ਬੱਚੇ ਕਈ ਬਹੁਤ ਵਧੀਆ ਮਤਲਬ ਸਾਡੇ ਕੋਲ ਆਉਂਦੇ ਨੇ ਗਾਹਕ ਵੀ ਸਾਨੂੰ ਚੈੱਸ ਚਾਹੀਦੀ ਜੀ, ਆਪਾਂ ਚੈੱਸ ਖੇਡਣ ਦੇ ਸ਼ੌਕੀਨ ਹੈਗੇ ਹਾਂ। ਮੈਨੂੰ ਬਹੁਤ ਚੰਗਾ ਲੱਗਦਾ ਵੀ ਬੱਚੇ ਸਾਡੇ ਕੋਲ ਲੈ ਕੇ ਜਾਂਦੇ ਵੀ ਚ ਚੰਗੀ ਗੱਲ ਕਰਨ ਦੇ।
ਇੱਕ ਸ਼ਾਇਰ ਨੇ ਜ਼ਿਕਰ ਕੀਤਾ ਸੀਗਾ, ਕਹਿੰਦਾ ਚੈਸ ਦੀ ਇੱਕ ਚੀਜ਼ ਬੜੀ ਵਧੀਆ ਲੱਗਦੀ ਹੈ ਕਿ ਜਿਹੜੇ ਵਿਰੋਧੀ ਨੇ ਉਹ ਵਿਰੋਧੀਆਂ ਨੂੰ ਮਾਰਦੇ ਆ, ਇਹਦੇ ਵਿੱਚ ਕੋਈ ਆਪਸੀ ਪਰਿਵਾਰਕ ਬੰਦਾ ਇੱਕ ਦੂਜੇ ਨੂੰ ਨਹੀਂ ਮਾਰਦਾ, ਕਿਉਂਕਿ ਅੱਜ ਸਮਾਜ ਦੇ ਵਿੱਚ ਅਜਿਹੇ ਹਾਲ ਹੋ ਗਏ ਆ ਕਿ ਆਪਸੀ ਭਾਈਚਾਰਾ ਖਤਮ ਹੋ ਰਿਹਾ, ਜਿਹੜੇ ਭਰਾ ਭਰਾ ਦਾ ਵੈਰੀ ਹੋਇਆ। ਲੇਕਿਨ ਇਸ ਗੇਮ ਦੇ ਵਿੱਚ ਜਦੋਂ ਅਸੀਂ ਖੇਡਦੇ ਹਾਂ ਤੇ ਇੱਕ ਜਿਹੜੀ ਫੌਜ ਹੈ ਦੂਜੀ ਫੌਜ ਤੇ ਵਾਰ ਕਰਦੀ ਹੈ। ਸੋ ਉਹੀ ਤਸਵੀਰਾਂ ਅੱਜ ਬਣਾਈਆਂ ਗਈਆਂ ਨੇ, ਉਹ ਚਾਹੇ ਪੁਰਤਗਾਲ ਨੇ, ਚਾਹੇ ਉਹ ਜਿਹੜੀਆਂ ਅ, ਪੰਜਾਬ ਦੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਉਸ ਤਰੀਕੇ ਦੀਆਂ ਤਸਵੀਰਾਂ ਵੀ ਬਣਾ ਦਿੰਦੇ ਹਾਂ ਰਾਜੇ ਮਹਾਰਾਜਿਆਂ ਦੀਆਂ। ਸੋ ਆਹ ਜਿਹੜੇ ਘੋੜੇ ਤੁਸੀਂ ਤਿਆਰ ਕੀਤੇ ਆ, ਇਹਨਾਂ ਦੇ ਵਿੱਚ ਮੈਨੂੰ ਦੱਸੋ ਪਹਿਲਾਂ, ਇਹ ਜਿਹੜੇ ਕੰਨ ਨੇ ਇਹ ਬੜੇ ਦੇਖਣ ਦੇ ਵਿੱਚ ਅਲੱਗ ਜਿਹੇ ਲੱਗਦੇ ਨੇ, ਇਹ ਕੋਈ ਖਾਸੀਅਤ ਹੈ ਜਾਂ ਇਹ ਕੋਈ ਤੁਹਾਡੀ ਫੈਕਟਰੀ ਦੀ ਕੋਈ ਸਪੈਸ਼ਲਟੀ ਹੈ ਕੋਈ?
ਨਹੀਂ, ਸਪੈਸ਼ਲਟੀ ਭਾਜੀ, ਇਹ ਨਾ ਘੋੜਾ, ਇਹਨੂੰ ਮਾਰਵਾੜੀ ਘੋੜਾ ਕਹਿੰਦੇ ਨੇ। ਮਾਰਵਾੜੀ ਨਸਲ ਆਉਂਦੀ ਇੱਕ ਘੋੜੇ ਦੀ, ਉਹਦਾ ਫੇਸ ਇੱਦਾਂ ਹੀ ਆ, ਕੰਨ ਵਗੈਰਾ ਇੱਦਾਂ ਹੀ ਬਣਦੇ ਨੇ।
ਹੂੰ ਹੂੰ
ਇਹ ਮਤਲਬ ਜਿਵੇਂ ਘੋੜੇ ਘਾੜੀਆਂ ਜਿਨ੍ਹਾਂ ਨੇ ਰੱਖੀਆਂ ਨੇ, ਉਹਨਾਂ ਨੇ ਇਹ ਇਹ ਘੋੜੇ ਦੇ ਸ਼ੌਕੀਨ ਮਤਲਬ ਉਹਨਾਂ ਨੇ ਰੱਖੇ ਹੁੰਦੇ ਨੇ।
ਹੂੰ
ਇਹ ਨਸਲ ਬਹੁਤ ਫੇਮਸ ਨਸਲ ਆ ਅਤੇ ਇਹ ਫਿਰ ਆਪਾਂ ਉਹਨਾਂ ਨੂੰ ਵੇਖ ਕੇ ਇਹੋ ਜਿਹੀਆਂ ਚੀਜ਼ਾਂ ਬਣਾਈ ਦੀਆਂ ਨੇ।
ਹੂੰ।
ਸਾਡੀਆਂ ਚਲੋ ਸੇਲ ਵੀ ਹੁੰਦੀਆਂ ਨੇ, ਕਾਫੀ ਚੀਜ਼ਾਂ ਸੇਲ ਹੁੰਦੀਆਂ।
ਪਰ ਜਿਵੇਂ ਚੈਸ ਦੇ ਵਿੱਚ ਹੁੰਦਾ ਜਿਹੜੇ ਉਹ ਸਾਈਜ਼ ਹੁੰਦੇ ਨੇ ਨਾਰਮਲ, ਜਿਵੇਂ ਤੁਹਾਨੂੰ ਦਿਖਾਏ ਹਨਾ, ਇਹ ਜਿਵੇਂ ਇਹ ਸਾਰੇ ਸਾਈਜ਼ ਨਾਰਮਲ ਆ, ਲੇਕਿਨ ਜਿਹੜੀ ਆਹ ਵੀ ਘੋੜੇ ਤੁਸੀਂ ਬਣਾਏ ਆ, ਲੇਕਿਨ ਇਹਦਾ ਜਿਹੜਾ ਸਾਈਜ਼ ਹੈ ਇਹ ਇੰਨਾ ਵੱਡਾ ਬਣਾਇਆ, ਫਿਰ ਇਹ ਚੈਸ ਲਈ ਤੇ ਇਸਤੇਮਾਲ ਨਹੀਂ ਹੁੰਦਾ ਹੋਏਗਾ, ਇਹ ਕਿੱਥੇ ਕੰਮ ਆਉਂਦਾ?
ਨਹੀਂ ਨਹੀਂ, ਇਹ ਭਾਜੀ ਇਹ ਨਾ ਜਿਵੇਂ ਕੋ ਮਤਲਬ ਕੋਠੀਆਂ ਦੇ ਵਿੱਚ ਘੋੜੀਆਂ ਦਾ ਪੌੜੀਆਂ ਦਾ ਜਿਹੜਾ ਪਿੱਲਰ ਆਉਂਦਾ ਪਹਿਲਾਂ, ਉਹ ਪਿੱਲਰ ਦੇ ਉੱਤੇ ਲੱਗਦਾ। ਉਹ ਸ਼ੌਂਕ ਨਾਲ ਕੋਈ ਡਰਾਇੰਗ ਰੂਮ 'ਚ ਰੱਖ ਲੈਂਦਾ, ਕੋਈ ਪਿੱਲਰ ਦੇ ਉੱਤੇ ਲਵਾ ਲੈਂਦਾ ਵਾ। ਅਤੇ ਬਾਕੀ ਆਹ ਜਿਹੜੇ ਛੋਟੇ ਆ, ਇਹ ਕਾਰ ਡੈਸ਼ਬੋਰਡ 'ਤੇ ਲੱਗਦੇ ਨੇ, ਜਾਂ ਇਹਦੇ ਵਿੱਚੋਂ ਥੋੜ੍ਹੇ ਵੱਡੇ ਵੀ ਬਣਦੇ ਨੇ ਬਾਰਾਂ ਕੁ ਇੰਚੀ ਦੇ। ਉਹ ਵੈਸੇ ਵੀ ਕੋਈ ਜਿਵੇਂ ਜੋੜੀ ਬਣਾ ਲੈਂਦਾ, ਕੋਈ ਡਰਾਇੰਗ ਰੂਮ ਰੱਖਣ ਦੇ, ਮਤਲਬ ਇੱਦਾਂ ਸ਼ੋਕੇਸ ਲਈ ਰੱਖਣ ਲਈ ਵੀ ਕਈ ਜਣੇ ਬਣਾ ਲੈਂਦੇ ਨੇ।
ਇਹ ਜਿਹੜੇ ਘੋੜੇ ਅਸੀਂ ਫਿਲਮਾਂ 'ਚ ਦੇਖਦੇ ਹਾਂ, ਕੋਈ ਨਸਲੀ ਘੋੜੇ ਨੇ ਜਾਂ ਮਤਲਬ ਕੋਈ ਆਮ ਜਿਵੇਂ ਕਰੈਕਟਰ ਤੁਸੀਂ ਬਣਾਏ ਨੇ?
ਨਹੀਂ, ਇਹ ਤੁਹਾਨੂੰ ਦੱਸਿਆ ਵੀ ਇਹ ਮਾਰਵਾੜੀ ਨਸਲ ਆਉਂਦੀ ਹੈ।
ਹੂੰ ਹੂੰ ਹੂੰ
ਇਹ ਪੁਸ਼ਕਰ ਦੀ ਮਤਲਬ ਹੁੰਦੇ ਘੋੜਿਆਂ ਦੀ ਨਸਲ। ਇਹ ਮਤਲਬ ਤਕਰੀਬਨ ਜਿਨ੍ਹਾਂ ਨੇ ਵੀ ਘੋੜੇ ਘਾੜੇ ਰੱਖੇ, ਉਹਨਾਂ ਨੇ ਇਹੋ ਹੀ ਨਸਲ ਜ਼ਿਆਦਾ ਰੱਖੀ ਹੈ।
ਤੇ ਫਿਰ ਹੋਰ ਵੀ ਨਸਲਾਂ ਦੇ ਘੋੜੇ ਬਣਾਉਂਦੇ ਹੋਵੋਗੇ ਤੁਸੀਂ ਇੱਦਾਂ ਦੇ?
ਅਤੇ ਹਾਂ, ਉਹ 'ਚ ਨੁੱਕਰੇ ਘੋੜੇ ਵੀ ਆਉਂਦੇ, ਕਈ ਆਉਂਦੇ ਨੇ, ਪਰ ਜਿਵੇਂ ਕੋਈ ਡਿਮਾਂਡ ਕਰੇ ਆਪਾਂ ਉਹੀ ਚੀਜ਼ ਬਣਾ ਦਈਦੀ ਹੈ।
ਅਫਗਾਨੀ ਜਿਹੜੇ ਆਉਂਦੇ ਨੇ। ਹੂੰ। ਸਮਾਂ ਕਿੰਨਾ ਕੁ ਲੱਗ ਜਾਂਦਾ ਇਹਨਾਂ ਚੀਜ਼ਾਂ ਨੂੰ ਤਿਆਰ ਕਰਨ ਦੇ ਵਿੱਚ? ਕਿਉਂਕਿ ਆਮ ਚੈਸ ਤੇ ਚਲੋ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਫੈਕਟਰੀਆਂ ਦੇ ਵਿੱਚ ਬਣਨੀਆਂ ਸ਼ੁਰੂ ਹੋ ਗਈਆਂ, ਮੈਗਨੈਟਿਕ ਚੈਸਾਂ ਨੇ ਜਿਹੜੀਆਂ ਅੱਜ ਕੱਲ੍ਹ ਅਸੀਂ ਵੱਡੇ ਵੱਡੇ ਜਿਹੜੇ ਓਲੰਪਿਕ ਗੇਮਸ ਹੁੰਦੀਆਂ ਨੇ ਏਸ਼ੀਆ ਦੇ ਵਿੱਚ ਹੁੰਦੀਆਂ ਨੇ ਜਾਂ ਵੱਡੇ ਅੰਤਰਰਾਸ਼ਟਰੀ ਪੱਧਰ 'ਤੇ ਗੇਮਾਂ ਹੁੰਦੀਆਂ, ਉਹਨਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਤੇ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗ ਜਾਂਦਾ, ਜਿਵੇਂ ਘੋੜੇ ਵਾਲੀ ਚੈਸ ਹੈ ਜਾਂ ਜਿਹੜੇ ਪੁਰਤਗਾਲੀ ਤੁਸੀਂ ਚੈਸ ਬਣਾਈ ਹੈ?
ਵੇਖੋ ਭਾਜੀ, ਜਿਹੜੇ ਨੋਰਮਲ ਸੈੱਟ ਹੈ ਨਾ, ਜਿਵੇਂ ਆਪਣਾ ਕਹਿੰਦੇ ਨੇ ਵੀ ਕੁਆਂਟਿਟੀ 'ਚ ਬਣਦੇ ਨੇ, ਉਹ ਤਾਂ ਔਡਰ ਦੇ ਹਿਸਾਬ ਨਾਲ ਜਿਵੇਂ ਲੋਟ ਹੁੰਦਾ ਵਾ ਪੰਜਾਹ ਸੈੱਟ ਦਾ, ਸੌ ਸੈੱਟ ਦਾ ਲੋਟ ਹੁੰਦਾ, ਹਫ਼ਤੇ 'ਚ ਦਸ ਦਿਨ 'ਚ ਤਿਆਰ ਹੋ ਜਾਂਦਾ। ਉਹਦੇ ਘੋੜੇ ਵੀ ਆਮ ਹੁੰਦੇ ਨੇ। ਬਾਕੀ ਜਿਹੜੇ ਫੈਂਸੀ ਸੈੱਟ ਆ ਜਾਂਦੇ ਨੇ, ਉਹਦੇ ਵਿੱਚ ਘੋੜਾ ਵੀ ਵਧੀਆ ਲੱਗਦਾ ਹੈ। ਘੋੜੇ ਵੀ ਇੰਨੀ ਤਰ੍ਹਾਂ ਦੇ ਘੋੜੇ ਨੇ ਕਿ ਮਤਲਬ ਤੁਸੀਂ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਕਿੰਨੇ ਡਿਜ਼ਾਇਨ ਹੈਗੇ ਨੇ ਉਹ 'ਚ। ਬਾਕੀ ਚੈੱਸ ਦੇ ਵਿੱਚ ਸਭ ਬਣਾਉਣ ਲੱਗਿਆ ਫੈਂਸੀ ਸੈੱਟਾਂ 'ਚ ਘੋੜਾ ਹੀ ਜ਼ਿਆਦਾ ਟਾਈਮ ਖਾਂਦਾ, ਕਿਉਂ ਘੋੜਾ ਚਾਰ ਘੋੜੇ ਬਣਨੇ ਹੁੰਦੇ ਨੇ, ਉਹ ਤਕਰੀਬਨ ਉਹ ਜ਼ਿਆਦਾ ਟਾਈਮ ਖਾਂਦੇ ਨੇ।
ਹੂੰ
ਬਾਕੀ ਚੈੱਸ ਜਿਵੇਂ ਆਹ ਲੈ ਲਈਏ ਮੂਰਤੀਆਂ ਵਾਲੀ, ਇਹ ਤਾਂ ਟਾਈਮ ਲੈਂਦੀ ਲੈਂਦੀ ਹੈ।
ਹੂੰ
ਬਾਕੀ ਜਿਵੇਂ ਆਹ ਸਟੋਨਟਨ ਸੈੱਟ ਆ ਜਾਂਦੇ, ਇਹਦੇ ਵਿੱਚ ਘੋੜੇ ਵਧੀਆ ਲੱਗਦੇ ਨੇ।
ਸੋ ਅ- ਅ- ਇਹਦੇ ਵਿੱਚ ਜਿਵੇਂ ਕਲਰ ਵੀ ਕੀਤੇ ਹੋਣ ਨਾ, ਸਪੈਸ਼ਲ ਤਰ੍ਹਾਂ ਦੀ ਪਾਲਿਸ਼ ਹੋਈ ਆ।
ਹਾਂ,
ਵੈਸੇ ਤੇ ਕੋਈ ਕਲਾ ਦਾ ਕਹਿੰਦੇ ਮੁੱਲ ਨਹੀਂ ਹੁੰਦਾ, ਲੇਕਿਨ ਜਿਹੜੀ ਆਮ ਚੈਸ ਹੈ ਤੇ ਇਹ ਜਿਹੜੀ ਪੁਰਤਗਾਲੀ ਚੈਸ ਹੈ, ਇਹਨਾਂ ਦੇ ਜਿਹੜਾ ਪ੍ਰਾਈਸ ਹੈ, ਇਹਨਾਂ ਦੇ ਜਿਹੜੇ ਰੇਟ ਦੇ ਵਿੱਚ ਕਿੰਨਾ ਕੁ ਫਰਕ ਆ ਜਾਂਦਾ ਫਿਰ?
ਇਹਦੇ ਵਿੱਚ ਫਰਕ ਭਾਜੀ ਇਹ ਇੱਕ ਤਾਂ ਲੱਕੜ ਦੇ ਵਿੱਚ ਰੇਟ 'ਚ ਫਰਕ ਆ ਜਾਂਦਾ। ਇਹਦੇ ਵਿੱਚ ਇਹਨੂੰ ਲਾਲ ਲੱਕੜ ਪਟੋਕ ਕਹਿੰਦੇ ਨੇ।
ਅੱਛਾ ਜੀ।
ਇਹ ਉਸ ਚੀਜ਼ ਦੀ ਲੱਕੜ, ਇਹ ਲੱਕੜ ਹੀ ਥੋੜ੍ਹੀ ਕੋਸਟਲੀ ਹੈ, ਤਾਂ ਕਰਕੇ ਇੱਕ ਕੁਝ ਹੱਥ ਨਾਲ ਮਿਹਨਤੀ ਹੈ ਅਤੇ ਇੱਕ ਉਹ ਬਲੈਕ ਵਾਲਾ ਸੈੱਟ ਜਿਹੜਾ ਬਣਿਆ, ਉਹ ਉਹ ਸੈੱਟ ਜਿਹੜਾ ਉਹ ਬਰਨਿੰਗ ਕੀਤਾ ਹੈ, ਜਿਵੇਂ ਅੱਗ ਨਾਲ ਬਲਰ ਕਰ ਦਿੰਦੇ ਨੇ ਉਹ, ਅਤੇ ਥੱਲੇ ਬੋਰਡ ਜਿਹੜਾ ਹੈ ਉਹ ਆਬਨੂਸ ਦਾ ਬਣਿਆ।
ਹੂੰ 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 ਅੱਛਾ ਜੀ।
ਉਹ ਆਬਨੂਸ ਦੀ ਲੱਕੜ ਹੈ ਜਿਹੜੀ ਪਾਣੀ 'ਚ ਡੁੱਬ ਜਾਂਦੀ ਹੈ, ਉਹਦਾ ਬੋਰਡ ਬਣਿਆ, ਉਹ ਨੈਚੁਰਲੀ ਬਲੈਕ ਹੈ ਲੱਕੜ।
ਹੂੰ।
ਹਾਂਜੀ
ਅੱਜ ਆਪਾਂ ਇੰਨੇ ਆਲਸੀ ਹੋ ਗਏ ਹਾਂ ਨਾ, ਅੱਜ ਹਰ ਇੱਕ ਚੀਜ਼ ਨੂੰ ਅਸੀਂ ਮੰਗਦੇ ਹਾਂ ਕਿ ਕੋਈ ਨਾ ਕੋਈ ਸਹੂਲਤ, ਮਤਲਬ ਕੋਈ ਮਸ਼ੀਨੀ ਕੰਮ ਮਿਲ ਜਾਵੇ। ਏ ਆਈ ਦੇ ਵੱਲ ਅਸੀਂ ਵੱਧਦੇ ਜਾ ਰਹੇ ਹਾਂ, ਆਰਟੀਫਿਸ਼ਲ ਇੰਟੈਲੀਜੈਂਸਾਂ ਆ ਗਈਆਂ, ਫੈਕਟਰੀਆਂ ਦੇ ਵਿੱਚ ਹਰੇਕ ਚੀਜ਼ ਜਿਹੜੀ ਮਸ਼ੀਨਾਂ ਨਾਲ ਬਣਨੀ ਸ਼ੁਰੂ ਹੋ ਗਈ ਹੈ, ਲੇਕਿਨ ਤੁਸੀਂ ਅੱਜ ਵੀ ਹੱਥੀਂ ਕੰਮ ਕਰਦੇ ਹੋ। ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਯਾਰ ਅਸੀਂ ਵੀ ਮਸ਼ੀਨੀ ਕੰਮ ਕਰੀਏ, ਜਿਹੜਾ ਟਾਈਮ ਮੈਨੇਜਮੈਂਟ ਮਤਲਬ ਥੋੜ੍ਹੀ ਹੋ ਪਾਵੇ, ਕਿਉਂਕਿ ਕਈ ਵਾਰ ਵੱਡਾ ਆਰਡਰ ਆਉਂਦਾ ਹੈਗਾ, ਮਹੀਨੇ ਲੱਗ ਜਾਂਦੇ ਹੋਣੇ ਤਿਆਰ ਕਰਦੇ ਇੱਦਾਂ?
ਸਰ, ਦੇਖੋ ਸਾਡੇ ਇੱਦਾਂ ਕਿ ਕੰਘੇ ਵੀ ਬਣਦੇ ਨੇ। ਕੰਘੇ ਦੇ ਉੱਤੇ ਜਿਵੇਂ ਮਤਲਬ ਕ- ਕਹਿ ਦਈਏ ਵੀ ਉੱਤੇ ਆਪਾਂ ਪਹਿਲਾਂ ਵਾਹਿਗੁਰੂ ਲਿਖੀਦਾ ਸੀ ਜਾਂ ਸਤਿਨਾਮ ਲਿਖੀਦਾ ਸੀ, ਹੱਥ ਨਾਲ ਵੀ ਲਿਖੀਦਾ ਸੀ, ਅਤੇ ਅੱਜ ਕੱਲ੍ਹ ਲੇਜ਼ਰ ਦੇ ਨਾਲ ਵੀ ਲਿਖਿਆ ਜਾਂਦਾ ਵਾ।
ਅੱਛਾ ਜੀ। ਅੱਛਾ ਜੀ। ਹੂੰ।
ਅਤੇ ਜੇ ਕੋਈ ਕਵੇ ਵੀ ਸਾਨੂੰ ਘੱਟ ਰੇਟ 'ਚ ਚਾਹੀਦਾ ਵਾ, ਚਲੋ ਲੇਜ਼ਰ ਨਾਲ ਕੰਮ ਕਰ, ਪਰ ਜਿਹੜੇ ਕਈ ਸ਼ੌਂਕੀ ਬੰਦੇ ਕਈ ਵਾਰ ਕਹਿਣਗੇ ਭਾਜੀ ਨਹੀਂ, ਸਾਨੂੰ ਹੱਥ ਦੀ ਕਢਾਈ ਦੇ ਨਾਲ ਹੀ ਵਾਹਿਗੁਰੂ ਲਿਖ ਕੇ ਦਿਓ ਜਾਂ ਕੁਝ ਹੋਰ ਲਿਖ ਕੇ ਦਿਓ, ਹੱਥ ਦੀ ਵੇਲ ਪਾ ਕੇ ਦਿਓ, ਅਤੇ ਫਿਰ ਉਹਨਾਂ ਨੂੰ ਆਪਾਂ ਹੱਥ ਨਾਲ ਵੇਲ ਪਾ ਕੇ ਦੇਈਦਾ।
ਹੈਂਡਮੇਡ। ਹੂੰ। ਉਹਦੇ ਵਿੱਚ ਫਿਰ ਭਾਵਨਾ ਵੀ ਆ ਜਾਂਦੀ ਹੈ ਨਾ, ਜਦੋਂ ਮਸ਼ੀਨੀ ਬੰਦਾ ਉਹਨੇ ਮਸ਼ੀਨਾਂ ਬਣਾਉਣਾ, ਇਹਦੇ ਵਿੱਚ ਤੁਹਾਡੇ ਭਾਵ ਨੇ ਦਿਲ ਦੀ।
ਭਾਈ ਮਸ਼ੀਨ ਮਸ਼ੀਨ ਨੇ ਉਹ ਚਲੋ ਕੰਮ ਕਰ ਦੇਣਾ ਵਾ, ਪਰ ਜੋ ਹੱਥ ਨੇ ਕਰਨਾ ਨਾ, ਹੱਥ ਦੀ ਖੁਦਾਈ ਦੇ ਨਾਲ, ਉਹ ਹੈਂਡਮੇਡ ਚੀਜ਼ ਆ ਜਾਂਦੀ।
ਹੂੰ
ਮਸ਼ੀਨ ਨੇ ਤਾਂ ਚਲੋ ਜਿਹੜਾ ਕੰਮ ਆਪਾਂ ਅੱਧ ਦਸ ਮਿੰਟ 'ਚ ਕਰ ਦੇਣਾ, ਮਸ਼ੀਨ ਨੇ ਇੱਕ ਮਿੰਟ 'ਚ ਕਰ ਦੇਣਾ, ਪਰ ਜੋ ਚੀਜ਼ ਹੱਥ ਨਾਲ ਬਣ ਜਾਣੀ ਨਾ, ਉਹ ਮਸ਼ੀਨ ਨਾਲ ਨਹੀਂ ਬਣ ਸਕਦੀ।
ਹੂੰ। ਹੋਰ ਤੁਸੀਂ ਕੀ ਕੀ ਬਣਾਉਂਦੇ ਹੋ ਫੈਕਟਰੀ ਦੇ ਵਿੱਚ, ਜੇ ਗੱਲ ਕਰੀਏ ਚੈਸ ਤੋਂ ਇਲਾਵਾ, ਅ, ਜ- ਜਿਹੜੀਆਂ ਲੋਕ ਹੋਰ ਪਸੰਦ ਕਰਦੇ ਨੇ ਚੀਜ਼ਾਂ?
ਉਹਦੇ ਵਿੱਚ ਭਾਈ ਸਾਡੇ ਕੰਘੇ ਬਣਦੇ ਨੇ,
ਅੱਛਾ ਜੀ।
ਮਤਲਬ ਸਾਡੀ ਵਰਾਇਟੀ ਕੰਘੇ ਕੰਘੀਆਂ ਬਣਦੀਆਂ ਨੇ, ਇੱਦਾਂ ਪੰਜੇ ਵਾਲੇ ਕੰਘੇ ਨੇ, ਆਹ ਕੰਘੇ ਬਣਦੇ ਨੇ।
ਹੂੰ। ਅੱਛਾ ਜੀ। ਇਹਨੂੰ ਮਤਲਬ ਕੋਈ ਅ, ਅ, ਜਿਵੇਂ ਆਮ ਤੌਰ ਤੇ ਅਸੀਂ ਯੂਜ਼ ਕਰਦੇ ਹਾਂ ਘਰਾਂ ਦੇ ਵਿੱਚ, ਉਹ ਕੰਘੀਆਂ ਨੇ ਹਨਾ, ਜਿਵੇਂ ਪਲਾਸਟਿਕ ਦੀਆਂ ਕੰਘੀਆਂ ਕਹਿੰਦੇ ਨੁਕਸਾਨ ਕਰਦੀਆਂ, ਲੱਕੜ ਦੀ ਨੁਕਸਾਨ ਨਹੀਂ ਕਰੇਗੀ।
ਹਾਂਜੀ, ਕੰਘੇ। ਹਾਂ, ਇਹ ਭਾਜੀ ਸਾਡੀ ਟਾਹਲੀ ਦੀ ਟਾਹ ਟਾਹਲੀ ਦੇ ਕੰਘੇ ਬਣਦੇ ਨੇ।
ਅੱਛਾ ਜੀ।
ਹਾਂ, ਮਤਲਬ ਨੈਚੁਰਲ ਜੰਗਲਾਤ ਦੀ ਟਾਹਲੀ ਹੁੰਦੀ ਕਾਲੀ, ਉਹਦੇ ਕੰਘੇ ਬਣਦੇ ਨੇ।
ਹੂੰ। ਇਹ ਮੈਂ ਵੈਸੇ ਜ਼ਿਕਰ ਕਰਾਂ, ਇੱਥੇ ਮੈਂ ਆਨਲਾਈਨ ਮੰਗਾਈ ਸੀਗੀ ਤੇ ਮਤਲਬ ਅੱਜ ਵੀ ਲੋਕ ਪਸੰਦ ਕਰਦੇ, ਆਨਲਾਈਨ ਵਿਕਦੀਆਂ ਨੇ, ਕਿਉਂਕਿ ਕਹਿੰਦੇ ਨੁਕਸਾਨ ਨਹੀਂ ਹੈਗਾ, ਇਹ ਵਾਲਾਂ ਨੂੰ ਵਧੀਆ ਰੱਖਦੀਆਂ ਨੇ, ਜੜ੍ਹਾਂ ਨੂੰ।
ਹਾਂ, ਇਹ ਆਮ ਭਾਜੀ ਜਿਹੜੇ ਬਾਜ਼ਾਰਾਂ 'ਚ ਮਿਲਦੇ ਨਾ ਕੰਘੇ, ਉਹ ਮਸ਼ੀਨੀ ਕੰਘੇ ਹੁੰਦੇ। ਸਾਡੇ ਨਾ ਇਹ ਹੱਥ ਦੇ ਇਕੱਲਾ ਇਕੱਲਾ ਦੰਦਾ ਕੱਢੀਦਾ, ਮਸ਼ੀਨ ਨਾਲ ਨਹੀਂ ਦੰਦੇ ਕੱਢੇ ਹੁੰਦੇ।
ਅੱਛਾ ਜੀ। ਅੱਛਾ ਜੀ।
ਇਸ ਲਈ ਇਹ ਸਾਡੇ ਮਤਲਬ ਟਾਹਲੀ ਦੇ ਕੰਘੇ ਹੁੰਦੇ ਨੇ। ਇਹਨਾਂ ਨੂੰ ਮਤਲਬ ਜਿਵੇਂ ਆਪਾਂ ਦਿੰਦੇ ਨਾ, ਨਾਲ ਕਹੀਦਾ ਵੀ ਇਹਨੂੰ ਸ ਰਾਤ ਦੀ ਰਾਤ ਸਰ੍ਹੋਂ ਦੇ ਤੇਲ 'ਚ ਭਿਉਂਵੋ, ਫਿਰ ਇਹਨੂੰ ਵਰਤੋ। ਇਹ ਸਿਰ 'ਚ ਮਸਾਜ ਵੀ ਕਰਦੇ ਨੇ, ਵਧੀਆ ਕਰਦੇ ਨੇ ਅਤੇ ਵਾਲ ਵੀ ਨਹੀਂ ਝੜਦੇ ਇਹਦੇ ਨਾਲ। ਇਹ ਬਹੁਤ ਵਧੀਆ ਕੰਘੇ ਹੁੰਦੇ ਨੇ।
ਹੂੰ।
ਸਮਾਂ ਕਿੰਨਾ ਹੋ ਗਿਆ ਕੰਮ ਕਰਦੇ ਹੋਏ, ਤੇ ਇਸ ਵਕਤ ਜਿਹੜੀ ਤੁਹਾਡੀ ਫੈਕਟਰੀ ਹੈ, ਜਿਹੜੀ ਇਹ ਜਿਹੜੀ ਕਹਾਂ ਤੁਹਾਡੀ ਵਿਰਾਸਤ ਹੀ ਕਹਿ ਸਕਦੇ ਇਹਨੂੰ, ਇਹਦੀ ਸਾਂਭ ਸੰਭਾਲ ਕੌਣ ਕਰਦਾ?
ਸਰ, ਹਜੇ ਤਾਂ ਚਲੋ ਮੈਂ ਕਰਦਾ ਪਿਆ ਵਾਂ, ਅੱਗੋਂ ਮੇਰਾ ਬੇਟਾ ਹੁਣ ਕਰਦਾ ਪਿਆ ਮੇਰੇ ਨਾਲ, ਅਤੇ ਉਹ ਵੀ ਚਲੋ ਇੰਟਰਸਟ ਹੈ ਇਸ ਕੰਮ ਦੇ ਵਿੱਚ, ਉਹ ਮਤਲਬ ਸ਼ੌਂਕ ਰੱਖਦਾ ਵਾ।
ਹੂੰ।
ਆਹ ਚੀਜ਼ਾਂ ਉਹਦੇ ਹੱਥ ਦੀਆਂ ਬਣੀਆਂ, ਘੋੜੇ ਉਹਦੇ ਹੱਥ ਦੇ ਬਣੇ ਆ।
ਅੱਛਾ ਜੀ।
ਉਹ ਵੀ ਮਤਲਬ ਬਹੁਤ ਹੀ ਮਤਲਬ ਸੁਲਝੇ ਨਾਲ ਬਹੁਤ ਵਧੀਆ ਕੰਮ ਕਰਦਾ, ਵੀ ਅਰਮਾਨ ਨਾਲ ਕੰਮ ਕਰਦਾ ਵੀ ਮੈਂ ਵਧੀਆ ਤੋਂ ਵਧੀਆ ਕੰਮ ਕਰਾਂ।
ਇਹ ਪੀੜ੍ਹੀ ਦਰ ਪੀੜ੍ਹੀ ਜਿਹੜੀ ਕਲਾ ਜਾ ਰਹੀ ਹੈ ਅੱਗੇ ਦੀ ਅੱਗੇ।
ਬਸ ਹਾਂਜੀ ਹਾਂਜੀ, ਪੀੜ੍ਹੀ ਦਰ ਪੀੜ੍ਹੀ ਕਲਾ ਚੱਲਦੀ ਪਈ।
ਇਹ ਸ਼ੁਰੂਆਤ ਕਿਹਨੇ ਕੀਤੀ ਸੀਗੀ ਇਸ ਚੀਜ਼ ਦੀ?
ਇਹ ਸਾਡੇ ਦਾਦੇ ਪੜਦਾਦੇ ਜੀ, ਉਹ ਪੜਦਾਦੇ ਤੱਕ ਤੇ ਦੇਖੋ, ਪੜਦਾਦੇ ਨੂੰ ਵੀ ਮੈਂ ਦੇਖਿਆ ਕੰਮ ਕਰਦਿਆਂ, ਦਾਦੇ ਨੂੰ ਵੀ ਦੇਖਿਆ, ਆਪਣੇ ਪਿਤਾ ਜੀ ਨੂੰ ਵੀ ਦੇਖਿਆ।
ਇਹ ਫਿਰ ਪੰਜਾਹ ਸੌ ਸਾਲ ਪੁਰਾਣੀ ਗੱਲ ਤੇ ਹੋਈ।
ਇਹ ਪਾਕਿਸਤਾਨ ਤੋਂ ਪਹਿਲਾਂ ਦਾ ਕੰਮ ਸਾਡਾ ਚੱਲਦਾ ਆ ਰਿਹਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਸੋ ਹੋਰ ਜਿਹੜੀਆਂ ਚੀਜ਼ਾਂ ਨੇ ਆਪਾਂ ਕਵਾਂਗੇ, ਉਹ ਉਧਰ ਵੀ ਜਿਹੜੇ ਉਹ ਬਣਵਾਏ ਨੇ ਤੁਸੀਂ, ਜਿਹੜੇ ਡੰਡੇ ਬਣਾਏ ਹੋਏ ਨੇ, ਹਾਂ ਉਹ ਵੀ ਦਿਖਾਓ ਜ਼ਰਾ ਜ਼ਰੂਰ।
ਹਾਂ, ਸਟਿੱਕਾਂ ਹੈਗੀਆਂ, ਉਹ ਤੁਹਾਨੂੰ ਦਿਖਾ ਦੇਣਾ।
ਸੋ ਇਹ ਤਸਵੀਰਾਂ ਨੇ ਉਸ ਫੈਕਟਰੀ ਦੀਆਂ, ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਦੀਆਂ ਤਸਵੀਰਾਂ ਨੇ। ਸੋ ਇਹ ਕਲਾ ਹੈ ਜਿਹੜੀ ਹੱਥੀਂ ਤਿਆਰ ਕੀਤੀ ਜਾਂਦੀ ਹੈ। ਇਹ ਚੀਜ਼ਾਂ ਨੇ ਜਿਹੜੀਆਂ ਅੱਜ ਵੀ ਲੋਕ ਯਾਦ ਕਰਦੇ ਨੇ। ਸੋ ਇਹ ਜ਼ਰੂਰ।
ਆਹ ਦੇਖੋ, ਆਹ ਇੱਕ ਸਟਿੱਕਾਂ ਬਣਾਈ ਦੀਆਂ ਆਪਾਂ, ਇਹਦੇ ਉੱਤੇ ਵੀ ਆ ਦੇਖੋ ਮਾਰਵਾੜੀ ਘੋੜਾ ਬਣਾਇਆ, ਹੈਂਡਲ ਲੱਗਾ।
ਹੂੰ। ਬਿਲਕੁਲ।
ਇਹਦੇ ਵਿੱਚ ਲੋਇਨ ਦੇ ਵਿੱਚ ਵੀ ਮਿਲ ਜੇਗਾ ਹੈਂਡਲ, ਇਹਦੇ ਵਿੱਚ ਮਤਲਬ ਲੋਇਨ 'ਚ, ਈਗਲ 'ਚ ਵੀ ਮਿਲ ਜੇਗਾ, ਜੇ ਜਿਹੋ ਜਿਹਾ ਕੋਈ ਮੰਗੇ ਉਹੋ ਜਿਹਾ ਬਣਾ ਦਈਦਾ ਭਾਜੀ।
ਅੱਛਾ ਜੀ। ਅੱਛਾ ਜੀ। ਫਿਰ ਇਹ ਵੀ ਬਾਹਰ ਜਾਂਦੀਆਂ, ਐਕਸਪੋਰਟ ਹੁੰਦੀਆਂ ਨੇ?
ਹਾਂਜੀ, ਇਹ ਵੀ ਐਕਸਪੋਰਟ ਹੁੰਦੀਆਂ ਜੀ, ਕਾਫੀ ਡਿਜ਼ਾਈਨ ਸਾਡੇ ਚੱਲਦੇ ਨੇ।
ਹੂੰ ਹੂੰ।
ਇਹਦੇ ਵਿੱਚ ਫੋਲਡੇਬਲ ਵੀ ਆਉਂਦੀਆਂ, ਦੇਖੋ ਆਹ ਆਉਂਦੀ ਇੱਕ ਇਹਦੇ ਵਿੱਚ।
ਫੋਲਡੇਬਲ ਵੀ ਹੁੰਦੀਆਂ ਨੇ।
ਹਾਂ, ਦਿਖਾਉਣਾ ਜੀ ਤੁਹਾਨੂੰ।
ਸੋ ਮੈਂ ਜ਼ਰੂਰ ਕਹੂੰਗਾ ਕਿ ਦਿਖਾਇਆ ਜਾਵੇ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅੱਜ ਸਾਂਝੀਆਂ ਕਰ ਰਹੇ ਹਾਂ, ਇਹ ਕਿੰਨੀ ਕੁ ਕਲਾ ਹੋਏਗੀ।
ਇਹ ਫੋਲਡੇਬਲ ਹੈ। ਇਹ ਆਪਾਂ ਜਿਵੇਂ ਕੋਈ ਤਿੰਨ ਫੁੱਟ ਮੰਗਦਾ ਹੈ ਤੇ ਤਿੰਨ ਫੁੱਟ ਤਕਰੀਬਨ ਹੁੰਦੀ ਹੈ, ਅਤੇ ਜੇ ਕੋਈ ਕਵੇ ਵੀ ਮੈਨੂੰ ਛੋਟੀ ਚਾਹੀਦੀ ਹੈ, ਫਿਰ ਆਪਾਂ ਇਹਨੂੰ ਜੋੜ ਪਾਏ ਹੋਏ ਨੇ, ਇੱਥੋਂ ਜੋੜ ਪਾ ਕੇ ਖੋਲ੍ਹ ਦਈਦਾ।
ਅੱਛਾ ਜੀ। ਹੂੰ ਹੂੰ ਹੂੰ। ਸੋ ਬਿਲਕੁਲ ਇਹ ਤਸਵੀਰਾਂ ਅ, ਜਿਹੜੀਆਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਉਸ ਫੈਕਟਰੀ ਦੀਆਂ, ਕਿਸ ਖਾਸ ਤਰੀਕੇ ਨਾਲ ਜਿਹੜੀ ਕਲਾਕਾਰੀ ਕੀਤੀ ਜਾਂਦੀ ਹੈ।
ਇਹ
ਇਹ ਜਿਸ ਤਰੀਕੇ ਦੀ ਤੁਸੀਂ ਕਹੋਗੇ ਉਸ ਤਰੀਕੇ ਦੀ ਜਿਹੜੀ ਇੱਥੇ ਚੈਸ ਹੈ ਜਾਂ ਉਹ ਜਿਹੜੀਆਂ ਸਟਿੱਕਾਂ ਨੇ ਜਿਹੜੀਆਂ ਬਜ਼ੁਰਗ ਯੂਜ਼ ਕਰਦੇ ਆ ਜਾਂ ਆਪਾਂ ਆਪਣੇ ਘਰਾਂ 'ਚ ਯੂਜ਼ ਕਰਦੇ ਆ ਇਹਨੂੰ ਸਜਾਉਣ ਲਈ, ਜਿਹੜੀਆਂ ਮਿਊਜ਼ੀਅਮ ਦੇ ਵਿੱਚ ਆਪਾਂ ਦੇਖਦੇ ਹਾਂ, ਐਂਟੀਕ ਪੀਸ ਵੀ ਕਹਿ ਸਕਦੇ ਹਾਂ।
ਜਿਵੇਂ ਆਹ ਛੋਟੀ ਹੋ ਗਈ, ਆਹ ਦੇਖੋ, ਆਹ ਛੋਟੀ ਹੋ ਗਈ ਜੇ, ਠੀਕ ਹੈ।
ਹੂੰ।
ਇਹਦਾ ਘੋੜਾ ਵੀ ਖੁੱਲ੍ਹ ਜਾਂਦਾ, ਮਤਲਬ ਇਹਦੇ ਵਿੱਚ ਇਹ ਫੋਲਡੇਬਲ ਰੱਖੀ ਆ ਵੀ ਜਿਵੇਂ ਕੋਈ ਬਾਹਰ ਖੜਦਾ ਨਾ, ਖੋਲ੍ਹ ਕੇ ਬੰਦਾ ਪੈਕ ਬੈਗ 'ਚ ਪੈਕ ਕਰਕੇ ਖੜ ਸਕਦਾ।
ਅੱਛਾ ਜੀ। ਅੱਛਾ ਜੀ।
ਹਾਂ, ਇਹ ਚੀਜ਼ ਹੈਂਡਲ ਵੱਖਰਾ ਖੁੱਲ੍ਹ ਜਾਂਦਾ, ਹਰ ਚੀਜ਼ ਵੱਖਰੀ ਖੁੱਲ੍ਹ।
ਤੇ ਫਿਰ ਜਿਵੇਂ ਇਹਦੇ ਅੰਦਰ ਚੂੜੀ ਜਿਵੇਂ ਆਪਾਂ ਕੱਸਦੇ ਹਾਂ ਸਾਰਾ ਬੰਦ, ਉਹ ਵੀ ਫਿਰ ਹੱਥੀਂ ਸਾਰਾ ਕੰਮ?
ਸਾਰਾ ਭਾਜੀ ਨਟ ਬੋਲਟ ਲੱਗੇ ਹੁੰਦੇ ਨੇ, ਦੇਖੋ ਪਿੱਤਲ ਦੇ ਸਟਿੱਕ ਲੱਗੀ ਹੈ, ਹਰ ਚੀਜ਼ ਬਣੀ ਹੈ।
ਵਾਹ ਜੀ।
ਜੋੜ ਮਹਿਸੂਸ ਨਹੀਂ ਹੁੰਦਾ ਵੀ ਇਹ ਮਤਲਬ
ਹੂੰ।
ਬਹੁਤ ਵਧੀਆ ਜੋੜ ਲਾਏ ਹੁੰਦੇ ਨੇ, ਕੋਈ ਗੱਲ ਨਹੀਂ ਇਹੋ ਜਿਹੀ।
ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਆਮ ਲੱਕੜ ਨੂੰ ਸਿਉਂਕ ਲੱਗ ਜਾਂਦੀ, ਫਿਰ ਇਹ ਲੱਕੜ ਜਿਹੜੀ ਖਾਸ ਹੈ ਕਿੰਨਾ ਕੁ ਸਮਾਂ ਕੱਢ ਜਾਂਦੀ ਹੈ?
ਨਹੀਂ, ਉਹ ਲੱਕੜ ਭਾਜੀ ਟਾਹਲੀ ਨੂੰ ਵੈਸੇ ਤਾਂ ਸਿਉਂਕ ਲੱਗਦੀ ਨਹੀਂ।
ਹੂੰ ਹੂੰ ਹੂੰ।
ਬਾਕੀ ਇਹ ਹੈ ਕਿ ਜਦੋਂ ਇੱਕ ਵਾਰੀ ਪੋਲਿਸ਼ ਵਗੈਰਾ ਹੋ ਜਾਏ, ਉਹ ਪੁਰਾਣੀ ਜਦੋਂ ਆਉਂਦੀ ਜੰਗਲਾਂ ਤੋਂ ਉਦੋਂ ਕਿਤੇ ਮਾੜਾ ਮੋਟਾ ਹੋਵੇ, ਪਰ ਜਦੋਂ ਆਪਾਂ ਫਿਨਿਸ਼ਿੰਗ ਕਰਕੇ ਦਿੰਦੇ ਹਾਂ, ਪਾਲਿਸ਼ ਪੁਲਿਸ਼, ਫਿਰ ਫਿਰ ਉਸ ਤੋਂ ਬਾਅਦ ਸਿਉਂਕ, ਨਾਲੇ ਟਾਹਲੀ ਦੀ ਲੱਕੜ ਨੂੰ ਸਿਉਂਕ ਭਾਜੀ ਲੱਗਦੀ ਨਹੀਂ।
ਫੇਰ ਨਹੀਂ ਰਹਿ ਜਾਂਦੀ। ਅੱਛਾ ਜੀ।
ਹਾਂਜੀ।
ਸੋ ਉਧਰ ਵੀ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਹੜੀ ਕੁਈਨ ਐਲਿਜ਼ਾਬੈਥ ਹੈ ਜਾਂ ਜਿਹੜੇ ਪ੍ਰਿੰਸ ਚਾਰਲਸ ਨੇ, ਇਹ ਅ, ਜਿਹੜੇ ਇੰਗਲੈਂਡ ਤੋਂ, ਇਹ ਮਤਲਬ ਇਹਦਾ ਕਾਰਨ ਕੀ ਜਿਹੜਾ ਬਣਾਉਣ ਦਾ?
ਇਹ ਵੀ ਭਾਜੀ ਅੱਜ ਤੋਂ ਕਾਫੀ ਚਿਰ ਪਹਿਲਾਂ ਨਾ ਮੇਰੇ ਪਿਤਾ ਜੀ ਉਦੋਂ ਕੰਮ ਕਰਦੇ ਸੀ ਨਾਲ, ਇਹ ਇੱਦਾਂ ਹੀ ਸਾਨੂੰ ਕੋਈ ਆਇਆ ਸੀ, ਉਹਨੇ ਫੋਟੋਆਂ ਹੀ ਦਿੱਤੀਆਂ ਸੀ ਵੀ ਮੈਨੂੰ ਇਹ ਮੂਰਤੀਆਂ ਚਾਹੀਦੀਆਂ ਨੇ।
ਅੱਛਾ ਜੀ। ਹੂੰ।
ਉਦੋਂ ਇਹ ਬਣਾਈਆਂ ਸੀ ਆਪਾਂ, ਤੇ ਬਣਾ ਕੇ ਉਦੋਂ ਰੱਖੀਆਂ ਸੀ, ਬਾਅਦ 'ਚੋਂ ਅਗਲਾ ਆਇਆ ਨਹੀਂ ਲੈਣ, ਪਤਾ ਨਹੀਂ ਕੀ ਚੱਕਰ ਕੀ ਪੈ ਗਿਆ ਜਾਂ ਬਾਹਰ ਚਲ ਗਿਆ ਸੀ ਉਹ, ਪਰ ਉਦੋਂ ਦੀਆਂ ਬਣੀਆਂ ਪਈਆਂ ਹੈਂਡਮੇਡ, ਮੇਰੇ ਫਾਦਰ ਸਾਹਿਬ ਦੇ ਹੱਥ ਦੀਆਂ ਬਣੀਆਂ ਇਹ।
ਪਰ ਇਹ ਸ਼ੋਭਾ ਵਧਾ ਰਹੀਆਂ ਨੇ ਤੁਹਾਡੀ ਫੈਕਟਰੀ ਦੀ ਅੱਜ ਨਾ।
ਹਾਂ ਹਾਂਜੀ, ਇਹ ਪੁਰਾਤਨ ਹੈ ਜੀ, ਇੱਕ ਹਿਸਾਬ ਦੀਆਂ ਪੁਰਾਤਨ ਹੈ।
ਪਰਮਾਤਮਾ ਯਾਦਗਾਰ ਹੋ ਗਈ, ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ ਹੈ।
ਹਾਂ, ਯਾਦਗਾਰ ਸਾਡੇ ਪਾਪਾ ਦੇ ਹੱਥ ਦੀਆਂ ਨਿਸ਼ਾਨੀਆਂ ਹੈ ਜੀ।
ਸੋ ਕਿਆ ਬਾਤ ਹੈ। ਇਹ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਗਾਤਾਰ। ਇਹ ਅ, ਜਿਹੜਾ ਡੌਗੀ ਹੈ ਜਿਹਨੂੰ ਅਸੀਂ ਅ, ਮਤਲਬ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀ ਬਰੀਕੀ ਦੇ ਨਾਲ ਬਣਾਇਆ ਕਿ ਹੂ ਬਹੂ ਮੈਨੂੰ ਲੱਗਦਾ ਹੈ ਉਹੀ ਤਸਵੀਰਾਂ ਜਿਹੜੀਆਂ ਅੱਜ ਅਸੀਂ ਟੀਵੀ ਉੱਪਰ ਦੇਖਦੇ ਹਾਂ, ਉਹ ਤੁਹਾਡੇ ਸਾਹਮਣੇ ਲੱਕੜ ਨਾਲ ਹੱਥੀਂ ਬਣਾਈਆਂ ਗਈਆਂ ਨੇ। ਸਿਰਫ ਇਹਨਾਂ 'ਚ ਜਾਨ ਨਹੀਂ ਹੈ, ਬੋਲ ਨਹੀਂ ਸਕਦੇ, ਲੇਕਿਨ ਦੇਖਣ ਦੇ ਵਿੱਚ ਹੂ ਬਹੂ ਅਸਲੀ ਹੈ। ਸੋ ਇਹ ਇਹ ਵੀ ਮਾਡਲ ਜਿਹੜਾ ਤੁਹਾਡੇ ਪੁਰਾਣਾ ਹੀ ਬਣਿਆ ਹੋਇਆ?
ਹਾਂਜੀ, ਇਹ ਨਾ ਸਾਡੇ ਕੋਲ ਇੱਦਾਂ ਹੀ ਇੱਕ ਆਇਆ ਸੀ ਫੋਨ 'ਤੇ, ਉਹਦੇ ਨਾ ਮੰਗਦਾ ਸੀ ਵੀ ਇਹਦੇ ਚੀਜ਼ ਇਹ ਵੱਡਾ ਬਣਾਉਣਾ ਸੀ ਥੋੜ੍ਹਾ ਆਪਾਂ, ਫਿਰ ਉਹਨੂੰ ਪਹਿਲਾਂ ਆਪਾਂ ਛੋਟਾ ਪੀਸ ਇਹ ਸੈਂਪਲ ਬਣਾ ਕੇ ਵਿਖਾਇਆ ਸੀ, ਫਿਰ ਉਹਨੂੰ ਬਾਅਦ 'ਚ ਵੱਡਾ ਪੀਸ ਬਣਾ ਕੇ ਦਿੱਤਾ ਹੈ।
ਹੂੰ ਹੂੰ ਅੱਛਾ ਜੀ।
ਹਾਂਜੀ ਹਾਂਜੀ।
ਸੋ ਇਹ ਉਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਉਹ ਰਾਜੇ ਮਹਾਰਾਜੇ ਜਾਂ ਉਹ ਅ, ਚੀਜ਼ਾਂ ਜਿਹੜੀਆਂ ਅੰਗਰੇਜ਼ ਵੀ ਇਹਨਾਂ ਚੀਜ਼ਾਂ ਦਾ ਸ਼ੌਂਕ ਰੱਖਦੇ ਨੇ, ਉਹ ਬਣੀਆਂ ਹੋਈਆਂ ਨੇ। ਇਹ ਪ੍ਰਿੰਸ ਚਾਰਲਸ ਨੇ, ਉਧਰ ਕੁਈਨ ਐਲਿਜ਼ਾਬੈਥ ਹੈ। ਉਹ ਇਹ ਤਸਵੀਰਾਂ ਜਿਹੜੀਆਂ ਯੂਨੀਕ।
ਇੱਕ ਆਹ ਚੀਜ਼ ਆਪਾਂ ਬਣਾਈ ਹੋਈ ਹੈ, ਇਹ ਫੀਫਾ ਵਰਲਡ ਕੱਪ ਦੋ ਹਜ਼ਾਰ ਦਸ 'ਚ ਜਦੋਂ ਆਇਆ ਸੀ।
ਅੱਛਾ ਜੀ।
ਇਹ ਬੋਤਲ ਨੂੰ ਜੋੜ ਕੋਈ ਨਹੀਂ ਹੈਗਾ, ਇਹਦੇ ਵਿੱਚ ਆਪਾਂ ਫੀਫਾ ਵਰਲਡ ਕੱਪ ਦੀ ਸ਼ੀਲਡ ਬਣਾਈ ਹੋਈ ਹੈ।
ਅੱਛਾ।
ਇਹਦੇ ਬੋਤਲ ਦਾ ਮੂੰਹ ਜਿਹੜਾ ਇਹ ਸੋਲਾਂ ਐਮ ਐਮ ਦਾ ਅਤੇ ਇਹਦੀ ਮੋਟਾਈ ਜਿਹੜੀ ਅੰਦਰ ਬਣੀ ਉਹ ਬ ਬਾਈ ਐਮ ਐਮ ਦੀ ਹੈ।
ਇਹ ਪੂਰਾ ਚਿਪਕਿਆ ਵੀ ਹੋਇਆ, ਪੂਰਾ ਜੁੜਿਆ ਹੋਇਆ ਫਿਰ।
ਇਹ ਅੰਦਰ ਹੀ ਬਣਾਇਆ ਜੀ ਆਪਾਂ।
ਇਹਦਾ ਰਾਜ ਕੀ ਹੈ ਇਹਦਾ ਜਿਹੜਾ?
ਇਹਦਾ ਰਾਜ ਹੀ ਹੈ ਜੀ, ਰਾਜ ਹੈ, ਰਾਜ ਹੀ ਰਹਿਣਾ। ਬਾਕੀ ਇਹ ਅੰਦਰ ਹੀ ਤਿਆਰ ਕੀਤਾ। ਇਹ ਬਾਈ ਐਮ ਐਮ ਮੋਟਾ ਵਾ, ਬਹੱਤਰ ਐਮ ਐਮ ਲੰਮਾ ਵਾ ਅਤੇ ਬਵੰਜਾ ਐਮ ਐਮ ਚੌੜਾ ਵਾ ਅਤੇ ਬੋਤਲ ਦਾ ਮੂੰਹ ਸਾਰਾ ਸੋਲਾਂ ਐਮ ਐਮ ਦਾ ਵਾ। ਇਹ ਅੰਦਰ ਹੀ ਬਣਾਇਆ ਜੀ, ਦੇਖੋ ਜੋੜ ਕੋਈ ਨਹੀਂ ਜੇ ਬੋਤਲ ਨੂੰ, ਤੁਸੀਂ ਚੈੱਕ ਕਰ ਸਕਦੇ ਜੇ।
ਸੋ ਮੈਂ ਹੁਣ ਜਿਹੜੇ ਤੁਹਾਡੇ ਪੁੱਤਰ ਨੇ ਉਹਨਾਂ ਨੂੰ ਵੀ ਮਿਲੂੰਗਾ, ਕਿਉਂਕਿ ਜਿਨ੍ਹਾਂ ਨੇ ਤੁਹਾਡੀ ਕਲਾ ਅੱਗੇ ਲੈ ਕੇ ਜਾਣੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨੀ ਕਿਤੇ ਨਾ ਕਿਤੇ ਜ਼ਰੂਰੀ ਬਣ ਜਾਂਦੀ ਹੈ। ਇਹ ਫੈਕਟਰੀ ਦੇ ਨਜ਼ਾਰੇ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਸਾਰੀ ਕਲਾਕਾਰੀ ਕੀਤੀ ਜਾਂਦੀ ਹੈ। ਮਸ਼ੀਨਾਂ ਲੱਗੀਆਂ ਹੋਈਆਂ ਨੇ, ਕਾਫੀ ਪੁਰਾਣੀਆਂ ਮਸ਼ੀਨਾਂ ਨੇ। ਸੋ ਜਿਹੜੇ ਇਹਨਾਂ ਦੇ ਬਜ਼ੁਰਗ ਸੀਗੇ ਉਹ ਬਣਾਇਆ ਕਰਦੇ ਸੀਗੇ, ਉਹ ਅੱਜ ਵੀ ਉਹ ਮਸ਼ੀਨਾਂ ਦੇ ਨਾਲ ਹੀ ਕੰਮ ਚੱਲ ਰਿਹਾ। ਸੋ ਉਹਨਾਂ ਦੀ ਮੌਜੂਦਗੀ ਦਾ ਵੀ ਇੱਕ ਤਰ੍ਹਾਂ ਇੱਕ ਦਾ ਅਹਿਸਾਸ ਕਰਾਇਆ ਜਾਂਦਾ। ਵੀ ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ, ਤੇ ਤੁਹਾਨੂੰ ਸਭ ਤੋਂ ਪਹਿਲਾਂ ਬਹੁਤ-ਬਹੁਤ ਵਧਾਈ ਹੈ, ਕਿਉਂਕਿ ਤੁਸੀਂ ਜਿਹੜੀ ਤੁਹਾਡੇ ਬਜ਼ੁਰਗਾਂ ਦੀ ਇਹ ਜਿਹੜੀ ਕਲਾ ਤੁਸੀਂ ਉਹਨੂੰ ਅੱਗੇ ਲੈ ਕੇ ਜਾ ਰਹੇ ਹੋ। ਮਹਿਸੂਸ ਕਿੱਦਾਂ ਦਾ ਕਰਦੇ ਹੋ ਕਲਾ ਜਦੋਂ ਅ, ਤੁਹਾਡੇ ਵਿੱਚ ਆਈ, ਤੁਸੀਂ ਇਹ ਚੀਜ਼ਾਂ ਤਿਆਰ ਕੀਤੀਆਂ?
ਹਾਂਜੀ ਹਾਂਜੀ, ਵਧੀਆ ਲੱਗਦਾ ਭਾਜੀ ਇਹ ਕੰਮ ਕਰਕੇ, ਕਿਉਂਕਿ ਤੁਹਾਨੂੰ ਪਤਾ ਹੀ ਆ ਇਹ ਫਿਰ ਵੁਡਨ ਦਾ ਕੰਮ ਤਕਰੀਬਨ ਬਹੁਤ ਘੱਟ ਲੋਕ ਕਰਦੇ ਆ। ਹਾਂਜੀ।
ਅੱਜ ਜਿਹੜੇ ਨੌਜਵਾਨ ਨੇ ਵਿਦੇਸ਼ਾਂ 'ਚ ਜਾ ਰਹੇ ਆ ਨਾ, ਤੀਹ ਤੀਹ ਲੱਖ ਰੁਪਇਆ ਲਾ ਕੇ, ਤੇ ਫੇਰ ਕਹਿੰਦੇ ਆ ਕਿ ਆਪਣਾ ਜਿਹੜਾ punjab ਹੈ, ਆਪਣੇ ਭਾਰਤ 'ਚ ਕੰਮ ਨਹੀਂ ਹੈਗਾ। ਤੇ ਜਦੋਂ ਤੁਸੀਂ ਇੱਥੇ ਮਤਲਬ ਉਹ ਜਿਹੜੀ ਕਲਾ ਅੱਗੇ ਲੈ ਕੇ ਜਾ ਰਹੇ ਹੋ ਤੇ ਅੰਗਰੇਜ਼ ਤੁਹਾਡੀ ਕਲਾ ਦੇ ਦੀਵਾਨੇ ਆ, ਤੇ ਫਿਰ ਉਹ ਅੰਗਰੇਜ਼ਾਂ ਕੋਲ ਜਾ ਰਹੇ ਆ ਤੇ ਤੁਸੀਂ ਇੱਥੇ ਅੰਗਰੇਜ਼ਾਂ ਨੂੰ ਚੀਜ਼ਾਂ ਬਣਾ ਬਣਾ ਭੇਜ ਰਹੇ ਹੋ, ਤੇ ਫਿਰ ਉਹ ਮਤਲਬ ਸਿਸਟਮ ਦਾ ਸਮਝਾਓ ਥੋੜ੍ਹਾ।
ਉਹ ਭਾਜੀ ਵਧੀਆ ਲੱਗਦਾ ਕਿਉਂਕਿ ਇੱਥੇ ਕੰਮ ਤਕਰੀਬਨ ਕੰਮ ਇੰਡੀਆ 'ਚ ਵੀ ਬਹੁਤ ਆ, ਜੇ ਕਰਨ ਵਾਲੇ ਬੰਦੇ ਚਾਹੀਦੇ ਆ, ਗੱਲ ਕੋਈ ਬਸ ਇਹੀ ਹੈ ਨਾ।
ਜਦੋਂ ਆ ਗਿਆ ਤਰੀਕਾ ਉਹਦਾ ਇੱਥੇ।
ਅਮਰੀਕਾ।
ਬਾਬਾ ਉਹੀ ਗੱਲ ਹੈ ਭਾਜੀ, ਅਤੇ ਆਪਾਂ ਨੂੰ ਤਾਂ ਚਲੋ ਵਧੀਆ ਕੰਮ ਕਰੀਦਾ ਆਪਾਂ ਨੂੰ।
ਇਹ ਸਿੱਖਿਆ ਕਿੱਦਾਂ ਫਿਰ? ਕਿਉਂਕਿ ਇਹ ਕਲਾ ਇੱਦਾਂ ਦੀ ਆ ਕਿ ਮਤਲਬ ਕੋਈ ਇਹ ਤੇ ਹੈ ਨਹੀਂ ਕੋਈ ਗੁਰੂ ਮੰਤਰ ਆ, ਇਹ ਮਤਲਬ ਕੋਈ ਤਰੀਕਾ ਹੈ ਕੋਈ ਸਿੱਖਣ ਦਾ, ਇਹਨੂੰ ਕਿੱਦਾਂ ਸਿੱਖਿਆ ਤੁਸੀਂ?
ਭਾਈ ਖੂਨ 'ਚ ਹੀ ਨਾ ਆਪਣੇ ਫਿਰ, ਕਿਉਂਕਿ ਸ਼ੁਰੂ ਤੋਂ ਦਾਦੇ ਪੜਦਾਦੇ ਕਰਦੇ ਸੀ, ਤਾਂ ਕਰਕੇ ਫਿਰ ਖੂਨ 'ਚ ਹੀ ਸੀ ਅਤੇ ਫਿਰ ਆਪਾਂ ਵੇਖਦੇ ਰਹੇ ਪਾਪਾ ਹੁਣਾਂ ਨੂੰ ਅਤੇ ਚਲੋ ਫਿਰ ਵਧੀਆ ਆ ਗਈ ਫਿਰ।
ਹਾਂ, ਇਹ ਵੀ ਪ੍ਰਮਾਤਮਾ ਦੀ ਮਿਹਰ ਹੁੰਦੀ ਆ ਹਨਾ ਕਿ ਇਹ ਕਲਾ ਹੋਰ ਕਿਸੇ ਕੋਲ ਨਹੀਂ ਹੈ, ਤੁਹਾਡੇ ਹੱਥੀਂ ਆਈ ਹੈ ਹਨਾ। ਜੇ ਕਾਰੀਗਰ ਆ, ਜਿਵੇਂ ਅੱਜ ਕੱਲ੍ਹ ਤੇ ਕੋਈ ਨਿਗਾਹ ਵਾਲਾ ਕੰਮ ਕਰਕੇ ਨਹੀਂ ਖੁਸ਼, ਤੇ ਇਹ 'ਚ ਨਿਗਾਹ ਵੀ ਬੜੀ ਲੱਗਦੀ ਹੋਣੀ।
ਹਾਂਜੀ ਹਾਂਜੀ, ਨਿਗ੍ਹਾ ਤਾਂ ਬੜੀ ਲੱਗਦੀ ਹੈ, ਤਦੇ ਉਹ ਲਾਈਟਾਂ ਵੀ ਵੱਡੀਆਂ ਲਾਈਆਂ ਨਾ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਪਤਾ ਵੀ ਨਿਗ੍ਹਾ ਲੱਗਣੀ ਆ, ਤਾਂ ਕਰਕੇ ਫਿਰ ਲਾਈਟਾਂ ਲੂਟਾਂ ਸਾਰੀਆਂ ਪ੍ਰੋਪਰ ਲਾਈਆਂ।
ਇਹਦਾ ਲੇਕਿਨ ਜਿਹੜਾ ਖਾਸੀਅਤ ਕੀ ਹੈ ਇਹਨੂੰ, ਅ, ਮਤਲਬ ਇਹ ਅਲੱਗ ਜਿਹਾ ਦੇਖਣ ਦੇ ਵਿੱਚ ਮਾਡਲ ਹੈ ਜਿਹੜਾ, ਇਹਦੀ ਖਾਸੀਅਤ ਕੀ ਹੈ, ਇਸ ਜਿਹੜਾ ਘੋੜੇ ਬਾਰੇ ਜ਼ਰੂਰ ਦੱਸਿਆ ਜਾਵੇ।
ਇਹ ਭਾਜੀ ਖਾਸੀਅਤ ਤੁਹਾਡੇ ਸਾਹਮਣੇ ਵੇਖੋ, ਇਹਦੇ ਮਸਲ ਵਗੈਰਾ ਤੁਸੀਂ ਵੇਖ ਸਕਦੇ ਸਾਰੇ, ਮਤਲਬ ਕਿ ਐਂ ਲੱਗਦੇ ਜਿਵੇਂ ਓਰੀਜਨਲ ਹੀ ਹੁੰਦੇ ਆ।
ਹੂੰ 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 ਹੂੰ।
ਪੈਰ ਪੂਰ ਪੌੜ ਵੇਖ ਸਕਦੇ ਆ, ਮੂੰਹ ਵੇਖ ਸਕਦੇ ਗੁੱਸੇ ਵਾਲਾ।
ਸਾਰੀਆਂ ਚੀਜ਼ਾਂ ਬਰੀਕੀ ਨਾਲ ਬਣਾਈਆਂ ਗਈਆਂ ਨੇ ਨਾ ਬਿਲਕੁਲ, ਮਤਲਬ ਮਾਡਲ ਸਾਰੇ।
ਹਾਂਜੀ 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 ਬਿਲਕੁਲ। ਹਾਂਜੀ, ਪੂਰਾ ਬਰੀਕੀ ਨਾਲ ਕੰਮ ਕੀਤਾ ਗਿਆ। ਹਾਂਜੀ
ਤੇ ਫਿਰ ਕੋਈ ਲੱਕੜ ਵੀ ਜਿਵੇਂ ਤੁਹਾਡੇ ਪਾਪਾ ਦੱਸ ਰਹੇ ਸੀ ਸਪੈਸ਼ਲ ਹੁੰਦੀ ਆ, ਤੇ ਕਹਿੰਦੇ ਲਾਲ ਲੱਕੜ ਵੀ ਹੁੰਦੀ ਹੈ, ਇਹਨੂੰ ਪਾਲਿਸ਼ ਵੀ ਕਰਨਾ ਪੈਂਦਾ ਸਾਰਾ, ਫਿਰ ਤੁਸੀਂ ਹੱਥੀਂ ਕੰਮ ਕਰਦੇ ਹੋ?
ਹਾਂਜੀ ਹਾਂਜੀ, ਸਾਰਾ ਕੁਝ ਕਰ ਲਈਦਾ, ਆਪ ਹੀ ਕਰ ਲਈਦਾ ਭਾਜੀ।
ਸੋ ਤੁਸੀਂ ਦਿਖਾਓਗੇ ਕਿਸ ਤਰੀਕੇ ਨਾਲ ਬਣਦੇ ਨੇ? ਸੋ ਅੰਦਰ ਹੁਣ ਤੁਹਾਨੂੰ ਰੁੱਖ ਕਰਵਾਉਂਦੇ ਆ ਫੈਕਟਰੀ ਦੀਆਂ ਤਸਵੀਰਾਂ ਜਿੱਥੇ ਚੀਜ਼ਾਂ ਤਿਆਰ ਹੁੰਦੀਆਂ ਨੇ। ਸੋ ਕਾਰੀਗਰ ਵੀ ਅੰਦਰ ਬੈਠੇ ਹੋਏ ਨੇ। ਅ, ਜਿਹੜੀ ਫੈਕਟਰੀ ਦੇ ਨਜ਼ਾਰੇ ਤੁਹਾਨੂੰ ਦਿਖਾ ਰਹੇ ਹਾਂ, ਉਹ ਲਾਲ ਰੰਗ ਦੀ ਲੱਕੜ ਜਿਹਦੇ ਨਾਲ ਚੈੱਸ ਬੋਰਡ ਤਿਆਰ ਹੁੰਦੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਚੈੱਸ ਜਾਂਦੀਆਂ ਨੇ, ਉਹ ਫੈਕਟਰੀ ਦੇ ਤੁਹਾਨੂੰ ਨਜ਼ਾਰੇ ਦਿਖਾ ਰਹੇ ਹਾਂ ਤੇ ਕਿਸ ਤਰੀਕੇ ਨਾਲ ਜਿਹੜੀ ਬਰੀਕੀ ਨਾਲ ਕਲਾਕਾਰੀ ਕੀਤੀ ਜਾ ਰਹੀ ਹੈ, ਇਹ ਹੱਥੀਂ ਜਿਹੜੀ ਫਿਨਿਸ਼ਿੰਗ ਕਰਦੇ ਨੇ ਇਸ ਚੀਜ਼ ਦੀ। ਸੋ ਅ, ਤੁਹਾਨੂੰ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਉਸ ਕਲਾ ਦੀਆਂ, ਜਿਹੜੀ ਕਲਾ ਦੀਆਂ ਅੰਗਰੇਜ਼ ਦੀਵਾਨੇ ਨੇ, ਉਹ ਚੈਸ ਦੀਆਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਾਂਦੀਆਂ ਨੇ। ਕਿੰਨੀ ਬਰੀਕੀ ਨਾਲ ਵੀਰ ਜੀ ਹੋਣੀ ਇੱਥੇ ਕੰਮ ਕਰ ਰਹੇ ਨੇ। ਨਿਗਾਹ ਵਾਲਾ ਕੰਮ ਵੀ ਹੈ, ਕਲਾ ਵਾਲਾ ਕੰਮ ਵੀ ਹੈ, ਕਿਉਂਕਿ ਹਰ ਕਿਸੇ ਨੂੰ ਇਹ ਜਿਹੜਾ ਕੰਮ ਹੈ ਪਰਮਾਤਮਾ ਨੇ ਨਹੀਂ ਬਖਸ਼ਿਆ ਹੈ, ਕਲਾ ਹਰ ਕਿਸੇ ਨੂੰ ਨਹੀਂ ਬਖਸ਼ੀ। ਇਹ ਅਨੋਖਾ ਅਜੂਬਾ ਹੀ ਹੈ ਜਿਹੜਾ ਹੱਥੀਂ ਬਣਦਾ ਹੈ। ਸੋ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ, ਗੁਰੂ ਨਗਰੀ ਦੇ ਵਿੱਚ, ਤੁਹਾਡੇ ਆਪਣੇ ਸ਼ਹਿਰ ਦੇ ਵਿੱਚ, ਸੂਬੇ ਦੇ ਵਿੱਚ, ਦੇਸ਼ ਦੇ ਵਿੱਚ ਇਹ ਕਲਾ ਜਿਹੜੀ ਕੀਤੀ ਜਾਂਦੀ ਹੈ। ਤੇ ਵੀਰੇ ਫਿਰ ਇਹਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਮਾਡਲ ਨੂੰ?
ਭਾਜੀ ਦੋ ਕੁ ਦਿਨ ਤੇ ਲੈ ਕੇ ਚੱਲੋ, ਇਹ ਸਾਰਾ ਦਿਨ ਇਹਨੂੰ ਲੱਗੇ ਰਵਾਂਗੇ, ਫਿਰ ਦੋ ਕੁ ਦਿਨਾਂ 'ਚ ਹੋਊਗਾ ਤਿਆਰ।
ਅੱਛਾ,
ਹਾਂ, ਕਿਉਂਕਿ ਇਹ ਫਿਰ ਮਿਹਨਤ ਮੰਗਦਾ ਚੀਜ਼, ਤੁਹਾਨੂੰ ਪਤਾ ਸਾਰੀ ਹੱਥ ਨਾਲ ਤਿਆਰ ਕਰਨੀ ਪੈਂਦੀ।
ਤੁਹਾਡਾ ਨਹੀਂ ਦਿਲ ਕੀਤਾ, ਅੱਜ ਕੱਲ੍ਹ ਤੇ ਅਸੀਂ ਸਾਰੀਆਂ ਚੀਜ਼ਾਂ ਹੱਥੀਂ ਮਤਲਬ ਕਰਨਾ ਪਸੰਦ ਹੀ ਨਹੀਂ ਕਰਦੇ, ਮਸ਼ੀਨੀ ਕੰਮ ਮੰਗਦੇ ਆ, ਫਿਰ ਤੁਹਾਡਾ ਨਹੀਂ ਦਿਲ ਕੀਤਾ ਯਾਰ ਮਸ਼ੀਨਾਂ ਤਿਆਰ ਕੀਤਾ ਜਾਵੇ, ਬਾਹਰੋਂ ਕੋਈ ਮਸ਼ੀਨ ਲਿਆਈ ਜਿਹੜੀ ਆਪੇ ਕੱਟ ਵੱਧ ਕਰਕੇ ਪੀਸ ਤਿਆਰ ਕਰੀ ਜਾਵੇ?
ਭਾਈ ਜੇ ਮਸ਼ੀਨਾਂ ਹੀ ਆਉਣੀਆਂ ਹੁੰਦੀਆਂ ਤਾਂ ਫੋਰਨਰ ਇੱਥੇ ਕਿਉਂ ਆਉਂਦੇ?
ਹਾਂ,
ਕਿਉਂਕਿ ਫ ਮਸ਼ੀਨਾਂ ਫੋਰਨ 'ਚ ਸਾਡੇ ਨਾਲੋਂ ਵੀ ਜ਼ਿਆਦਾ ਮਸ਼ੀਨਾਂ ਵਾ, ਬਟ ਉਹਨਾਂ ਨੂੰ ਚੈੱਸ ਸਾਰੀ ਅੰਮ੍ਰਿਤਸਰ ਦੀ ਪਸੰਦ ਹੈ, ਕਿਉਂਕਿ ਉਹਨਾਂ ਨੂੰ ਪਤਾ ਕਿ ਇੱਥੇ ਜੋ ਚੀਜ਼ ਹੈਂਡਮੇਡ ਬਣ ਜਾਣੀ ਆ, ਉੱਥੇ ਉਹ ਗੱਲਬਾਤ ਨਹੀਂ ਮਸ਼ੀਨਾਂ 'ਚ ਹੁੰਦੀ, ਘੋੜੇ ਨਹੀਂ।
ਕਦੀ ਮਿਲਿਆ ਅੰਗਰੇਜ਼ਾਂ ਨੂੰ ਆਉਣ ਦਾ ਮੌਕਾ ਮਿਲਿਆ ਕਦੀ ਇੱਥੇ ਤੁਹਾਡੀ ਫੈਕਟਰੀ ਆਏ ਨੇ?
ਜੀ ਆਏ ਆ ਭਾਜੀ, ਬੜੀ ਵਾਰੀ ਆਏ ਭਾਜੀ।
ਅੱਛਾ
ਹਾਂ, ਆਉਂਦੇ ਰਹਿੰਦੇ, ਹਰ ਸਾਲ 'ਚ ਇੱਕ ਵਾਰੀ ਆਉਣਾ ਹੁੰਦਾ।
ਅੱਛਾ, ਅੰਗਰੇਜ਼ ਫਿਰ ਇੱਥੋਂ ਆ ਕੇ ਚੈਸਾਂ ਲੈ ਕੇ ਜਾਂਦੇ, ਤੁਹਾਨੂੰ ਮਿਲ ਕੇ ਜਾਂਦੇ ਆ, ਫਿਰ ਇਹ ਰਿਐਕਸ਼ਨ ਕਿੱਦਾਂ ਦੇ ਦਿੰਦੇ ਜਦੋਂ ਇਹ ਚੀਜ਼ਾਂ ਦੇਖਦੇ ਆ?
ਹਾਂ, ਮੈਂ ਰਿਐਕਸ਼ਨ ਉਹਨਾਂ ਦੇ ਬੜੇ ਵਧੀਆ ਹੁੰਦੇ ਆ, ਤੁਹਾਨੂੰ ਪਤਾ ਹੀ ਆ ਗੋਰਿਆਂ ਦੇ ਰਿਐਕਸ਼ਨ ਵੀ ਵੁਡਨ ਨੂੰ ਚੀਜ਼ ਕਿੱਦਾਂ।
ਅਤੇ ਫਿਰ ਉਹ ਦੱਸਦੇ ਆ ਅਤੇ ਫਿਰ ਆਪਾਂ ਜਿੱਦਾਂ ਦਾ ਉਹ ਮੰਗਦੇ ਬਣਾ ਦਈਦਾ।
ਗੋਰੇ ਭਾਜੀ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਆਪਣੇ ਪੰਜਾਬ ਦੀਆਂ, ਆਪਣੇ ਦੇਸ਼ ਦੀਆਂ ਐਂਟੀਕ ਪੀਸ ਹਨਾ, ਸਜਾ ਕੇ ਮਿਊਜ਼ੀਅਮ 'ਚ ਰੱਖ ਲੈਂਦੇ ਆ, ਬਾਅਦ 'ਚ ਆਪਣੇ ਲੋਕ ਹੀ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਚੀਜ਼ਾਂ ਦਿਖਾਉਂਦੇ, ਲੱਖਾਂ ਰੁਪਈਏ ਕਰੋੜਾਂ ਰੁਪਈਏ ਲੈ ਲੈਂਦੇ ਹਨਾ। ਅੱਜ ਸਾਡੇ ਹੀਰੇ ਉਹਨਾਂ ਕੋਲ ਪਏ ਨੇ, ਸਾਡੀਆਂ ਪੰਜਾਬ ਦੀਆਂ ਉਹ ਤਮਾਮ ਯਾਦਾਂ ਉਹਨਾਂ ਕੋਲ ਪਈਆਂ ਨੇ ਤੇ ਆਪਣੇ ਲੋਕ ਸਾਂਭਦੇ ਨਹੀਂ ਆ। ਤੇ ਫਿਰ ਇਹ ਮਤਲਬ ਦਿਲ ਨੂੰ ਦੁਖੀ ਨਹੀਂ ਹੁੰਦਾ ਯਾਰ ਕਿ ਮਤਲਬ ਸਾਡੀਆਂ ਚੀਜ਼ਾਂ ਬਾਹਰ ਜਾਂਦੀਆਂ ਨੇ ਲੇਕਿਨ ਇੱਥੋਂ ਦੇ ਲੋਕ ਮੁੱਲ ਨਹੀਂ ਪਾਉਂਦੇ?
ਹਾਂਜੀ ਹਾਂਜੀ, ਚਾਹੀਦਾ ਵੈਸੇ ਤਾਂ ਇਹਨਾਂ ਨੂੰ, ਮਤਲਬ ਕਿ ਆਪਣੇ ਇੰਡੀਅਨ ਬੰਦਿਆਂ ਨੂੰ ਚਾਹੀਦਾ ਵਾ ਵੀ ਇੱਥੇ ਰਹਿ ਕੇ ਕੁਝ ਵੱਖਰਾ ਕਰਨਾ, ਕਿ ਬਾਹਰ ਜਾ ਕੇ ਤਾਂ ਹਰ ਕੋਈ ਜਾਂਦਾ ਹੀ ਆ ਬਾਹਰ। ਬੰਦਾ ਇੱਥੇ ਰਹਿ ਕੇ ਵੱਖਰਾ ਕਰੇ ਤਾਂ ਵਧੀਆ ਗੱਲ।
ਸੋ ਮੈਂ ਹੁਣ ਤੁਹਾਨੂੰ ਅ, ਬੇਨਤੀ ਕਰੂੰਗਾ ਕਿ ਅੰਦਰ ਦੇ ਜਿਹੜੇ ਨਜ਼ਾਰੇ ਸਾਨੂੰ ਜ਼ਰੂਰ ਦਿਖਾਏ ਜਾਣ, ਕਿਉਂਕਿ ਜਿਹੜੀ ਲਾਲ ਲੱਕੜ ਜਿਹੜੀ ਜਿੱਥੋਂ ਬੋਰਡ ਤਿਆਰ ਹੁੰਦੇ ਆ ਉਹ ਵੀ ਦੇਖਣੀ ਹੈ, ਕਿਉਂਕਿ ਜਿੱਦਾਂ ਇਦਾਂ ਲੱਗ ਰਿਹਾ ਜਿਵੇਂ ਤੇ ਹਰੀਮਚੀ ਜਾਂ ਲਾਲ ਪਾਊਡਰ ਡੁੱਲਾ ਹੁੰਦਾ, ਇਹ ਲੱਕੜ ਇੰਨੀ ਖਾਸ ਹੈ। ਵੀਰੇ ਜਿਹੜਾ ਲਾਲ ਲਾਲ ਜਿਹੜੀ ਹੋਇਆ ਪਿਆ ਪਾਊਡਰ ਜਾਂ ਇਹ ਲੱਕੜ ਦੇ ਵਿੱਚੋਂ ਨਿਕਲਿਆ ਸਾਰਾ?
ਹਾਂਜੀ ਹਾਂਜੀ ਭਾਜੀ, ਆਹ ਖੋ ਲੱਕੜ ਹੀ ਹੈ ਭਾਜੀ, ਆਹ ਰੈੱਡ ਵੁੱਡ ਨਹੀਂ ਆ ਸਾਰੀ।
ਹਾਂ, ਇਹ ਫਿਰ ਮਤਲਬ ਇੱਥੋਂ ਅ, ਜਿਹੜੇ ਗੀਟੀਆਂ ਵੀ ਤਿਆਰ ਹੁੰਦੀਆਂ ਨੇ ਜਾਂ ਇਕੱਲਾ ਬੋਰਡ ਤਿਆਰ ਹੁੰਦਾ?
ਨਹੀਂ, ਇੱਧਰ ਗੀੜੀਆਂ ਬਣਦੀਆਂ ਭਾਜੀ ਇੱਥੇ ਸਾਡੇ, ਮਤਲਬ ਕਿ ਅਸੀਂ ਪੀਸ ਹੀ ਬਣਾਈਦੇ ਆ।
ਹੂੰ
ਹਾਂ।
ਸੋ ਇੱਥੇ ਕਟਿੰਗ ਹੁੰਦੀ ਹੈ ਉਹਨਾਂ ਪੀਸਾਂ ਦੀ, ਇਹ ਮਸ਼ੀਨ ਹੈ।
ਹਾਂਜੀ ਹਾਂਜੀ, ਮਸ਼ੀਨ
ਸੋ ਇਹ ਜਿਹੜੇ ਲੱਕੜ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਲੱਕੜਾਂ ਤੋਂ ਜਿਵੇਂ ਕੰਘੇ ਤਿਆਰ ਹੁੰਦੇ ਨੇ, ਇਹਨਾਂ ਲੱਕੜਾਂ ਤੋਂ ਚੈਸ ਤਿਆਰ ਹੁੰਦੀ ਹੈ। ਸੋ ਇਹ ਉਹ ਲੱਕੜ ਹੈ ਜਿਹਨੂੰ ਸਿਉਂਕ ਵੀ ਛੇਤੀ ਨਹੀਂ ਲੱਗਦੀ ਤੇ ਇਹ ਖਾਸ ਕਰਕੇ ਜਦੋਂ ਫਿਨਿਸ਼ਿੰਗ ਕਰਕੇ ਦਿੰਦੇ ਨੇ ਤੇ ਇਹ ਲੱਕੜ ਦੀ ਜਿਹੜੀ ਬੁਨਿਆਦ ਹੈ ਉਹ ਕਈ ਸਾਲਾਂ ਤੱਕ ਵੱਧ ਜਾਂਦੀ ਹੈ। ਸੋ ਇਹ ਉਹ ਤਸਵੀਰਾਂ ਉਸ ਫੈਕਟਰੀ ਦੀਆਂ। ਤੇ ਵੀਰੇ ਫਿਰ ਅ, ਜਿਹੜੀਆਂ ਇਹਨੂੰ ਪਾਲਿਸ਼ ਵੀ ਕੀਤਾ ਜਾਂਦਾ ਹਨਾ, ਇਹ ਜਿਹੜੀ ਲੱਕੜ ਹੈ, ਤੇ ਇਹ ਫਿਰ ਮਤਲਬ ਇਹ ਵੀ ਪੁਰਾਣੇ ਵੇਲੇ ਤੋਂ ਆ ਰਹੀ ਹੈ।
ਇੱਦਾਂ ਹੀ ਪੋਲਿਸ਼ ਹੁੰਦਾ ਜਿੱਦਾਂ ਜਿੱਦਾਂ ਦੇਖੋ ਮੁੰਡਾ ਪੋਲਿਸ਼ ਕਰਨ ਦਿਆ, ਇੱਦਾਂ ਹੀ ਪੋਲਿਸ਼ ਚੈਸ ਵੀ ਇੱਦਾਂ ਹੀ ਪੋਲਿਸ਼ ਹੁੰਦੀ ਹੈ। ਨੈਚੁਰਲੀ ਵੁੱਡ ਪੋਲਿਸ਼ ਹੁੰਦੀ ਹੈ ਬਸ, ਕੋਈ ਕੋਈ ਕੁਛ ਨਹੀਂ ਲਾਈਦਾ ਉੱਤੇ, ਨੈਚੁਰਲੀ ਚੀਜ਼ ਆ ਜੋ ਵੀ ਆ।
ਸੋ ਇਹ ਜਿਹੜਾ ਬਰੀਕੀ ਵਾਲਾ ਕੰਮ ਹੈ, ਬੜੀ ਕਲਾ ਵਾਲਾ ਕੰਮ ਹੈ, ਕਿਸ ਤਰੀਕੇ ਨਾਲ ਇਸ ਨੌਜਵਾਨ ਦੇ ਜਿਹੜੇ ਹੱਥ ਚੱਲ ਰਹੇ ਨੇ, ਕਿੰਨੀ ਤੇਜ਼ੀ ਦੇ ਨਾਲ ਇਹ ਜਿਹੜਾ ਇੱਥੇ ਕੰਮ ਚੱਲ ਰਿਹਾ, ਕਿਉਂਕਿ ਅੰਗਰੇਜ਼ ਦੀਵਾਨੇ ਇਹਨਾਂ ਚੀਜ਼ਾਂ ਦੇ ਉੱਪਰ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਅ, ਜਿਹੜੇ ਲੋਕ ਨੇ ਆਪਣੀਆਂ ਜਿਹੜੀਆਂ ਚੀਜ਼ਾਂ ਨੇ, ਆਪਣੀਆਂ ਕਲਾਵਾਂ ਨੇ, ਉਹਨੂੰ ਸਾਂਭ ਕੇ ਨਹੀਂ ਰੱਖਦੇ, ਲੇਕਿਨ ਇਹਨਾਂ ਨੇ ਬਿਲਕੁਲ ਸਾਂਭ ਕੇ ਰੱਖਿਆ।
ਆਹ ਵੀ ਤੁਸੀਂ ਦੇਖ ਸਕਦੇ, ਆਹ ਤੁਸੀਂ ਦੇਖ ਸਕਦੇ ਇਹ ਵੀ ਚੈਸ ਹੀ ਆ ਜੀ ਇਹ, ਜਿਹਨੂੰ ਕਹਿ ਲੈਂਦੇ ਆਪਾਂ, ਜਿਵੇਂ ਤੁਸੀਂ ਲਾ ਲਓ ਕਿ ਕੋਈ ਰੈਕਟੈਂਗੂਲਰ ਸ਼ੇਪ ਦੀ ਚੈਸ ਆ, ਕੋਈ ਕੁਛ ਹੈ, ਮਤਲਬ ਕਿ ਚੈਸ ਦੇ ਪੀਸਿਸ ਹੀ ਹੈ, ਮਤਲਬ ਕਿ ਆਰਕੀਟੈਕਟ ਦਾ ਡਿਜ਼ਾਈਨ ਸੀ ਇਹ।
ਹੂੰ ਹੂੰ
ਜਿਵੇਂ ਇਹ ਪਿਆਦੇ ਬਣਦੇ ਪਏ ਆ ਚੈਸ ਦੇ, ਵੇਖ ਸਕਦੇ ਹੋ ਤੁਸੀਂ, ਕਿਊਬ ਟਾਈਪ ਦੇ ਪਿਆਦੇ ਆ।
ਤੇ ਵੀਰੇ ਜਦੋਂ ਆਪਾਂ ਦੇਖਦੇ ਹਾਂ ਨਾ ਚੈਸ ਨੂੰ, ਅ, ਮਤਲਬ ਜਾਂ ਹੋਰ ਘਰ ਦੇ ਬੂਹੇ ਬਾਰੀਆਂ ਨੂੰ ਪਾਲਿਸ਼ ਕਰਵਾਉਂਦੇ ਹਾਂ ਤਾਂ ਉੱਥੇ ਟੱਚ ਵੁੱਡ ਆਉਂਦੀ ਹੈ ਜਾਂ ਪਾਲਿਸ਼ ਆਉਂਦੀ ਹੈ, ਤੇ ਇਹ ਤੁਸੀਂ ਮਤਲਬ ਰਗੜ ਰਗੜ ਕੇ ਇੰਨੀ ਸ਼ਾਈਨ ਕੱਢੀ ਜਾਂਦੇ ਹੋ ਤੇ ਇਹ ਤੇ ਕੋਈ ਕੈਮੀਕਲ ਨਹੀਂ ਕੋਈ ਯੂਜ਼ ਹੁੰਦਾ ਇੱਦਾਂ ਦਾ?
ਨਹੀਂ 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 ਭਾਜੀ, ਕੋਈ ਕੈਮੀਕਲ ਨਹੀਂ, ਇਹਨੂੰ ਬਾਹਰ ਰੇਗਮਾਲ ਲਾਈ ਜਾਈਦਾ ਬਰੀਕ ਤੋਂ ਬਰੀਕ ਅਤੇ ਉਹ ਫਿਰ ਫਿਨਿਸ਼ਿੰਗ ਆਈ ਜਾਂਦੀ। ਵੁੱਡਨ ਵੁੱਡਨ ਹੀ ਇੱਦਾਂ ਦੀ ਹੁੰਦੀ, ਫਿਨਿਸ਼ਿੰਗ ਆਈ ਜਾਂਦੀ। ਹਾਂਜੀ
ਅੰਗਰੇਜ਼ ਤੇ ਵੈਸੇ ਚਮਕਦੀਆਂ ਚੀਜ਼ਾਂ ਦੇ ਦੀਵਾਨੇ ਬੜੇ ਹਨਾ, ਸਾਡਾ ਤੇ ਹੀਰਾ ਲੈ ਕੇ ਚਮਕਦਾ, ਤੇ ਫਿਰ ਇਹਦੀ ਵੀ ਚਮਕ ਵੀ ਦੇਖਦੇ ਹੋਣੇ ਆ ਕਿ ਇਹਨੂੰ ਚਮਕਾ ਕੇ ਦਿਓ ਪੂਰਾ।
ਹਾਂਜੀ ਹਾਂਜੀ, ਬਿਲਕੁਲ ਜ਼ਰੂਰ। ਉਹਨੂੰ ਫਿਰ ਕਹਿੰਦੇ ਆ ਵੀ ਨੈਚੁਰਲੀ ਚੀਜ਼ ਵੀ ਤੁਸੀਂ ਰੱਖੋ, ਵੀ ਚਮਕਾ ਕੇ ਦਿਓ, ਵੀ ਫਿਨਿਸ਼ ਮਤਲਬ ਪੋਲਿਸ਼ ਵਧੀਆ ਹੋਣੀ ਚਾਹੀਦੀ ਆ, ਫਿਰ ਹੀ ਲਾਈਕ ਕਰਦੇ ਆ।
ਹੂੰ
ਹਾਂਜੀ।
ਸੋ ਇਹ ਅ, ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਲੱਕੜ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਰੱਖੀ ਗਈ ਹੈ। ਔਰ ਤੁਸੀਂ ਆਹ ਵੀ ਦੇਖੋ, ਜਿਹੜੀ ਲੱਕੜ ਦਾ ਜਿਹੜਾ ਬੂਰਾ ਹੈ, ਉਹ ਇਦਾਂ ਲੱਗ ਰਿਹਾ ਜਿਵੇਂ ਲਾਲ ਪਾਊਡਰ ਹੈ ਜਾਂ ਕੋਈ ਹਰਿਮਚੀ ਹੁੰਦੀ ਹੈ, ਉਸ ਤਰੀਕੇ ਨਾਲ ਇਹ ਲੱਕੜ ਚੋਂ ਨਿਕਲਦਾ, ਖਾਸ ਲੱਕੜ ਹੈ। ਇਹ ਲੱਕੜ ਫਿਰ ਵੀਰੇ ਆਉਂਦੀ ਕਿੱਥੋਂ ਹੈ? ਕਿਉਂਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਮਿਲ ਜਾਂਦੀ ਫਿਰ ਆਮ?
ਹਾਂਜੀ ਹਾਂਜੀ ਭਾਜੀ, ਆਪਣਾ ਨਾਗਪੁਰ ਸਾਈਡ ਤੋਂ ਆਉਂਦੀ ਹੈ, ਫਿਰ ਮਿਲ ਜਾਂਦੀ ਰਮਾਨ ਨਾਲ, ਕੋਈ ਗੱਲ ਨਹੀਂ ਆ। ਕਿਉਂਕਿ ਲੱਕੜ ਹੁਣ ਜਦੋਂ ਕੰਮ ਹੀ ਇੱਥੇ ਅੰਮ੍ਰਿਤਸਰ 'ਚ ਆ, ਫਿਰ ਲੱਕੜ ਤਾਂ ਆਉਣੀ ਆਊਗੀ।
ਤੇ ਫਿਰ ਜਿਹੜੇ ਦੀਵਾਨੇ ਆ ਇਹਨਾਂ ਚੀਜ਼ਾਂ ਦੇ ਜਾਂ ਜਿਹੜੇ ਚਾਹੁੰਦੇ ਆ ਕਿ ਆਪਣੇ ਘਰਾਂ ਨਾਲ ਅ, ਮਤਲਬ ਇੱਥੇ ਲਿਜਾ ਕੇ ਇਹਨੂੰ ਰੌਣਕ ਦਾ ਹਿੱਸਾ ਬਣਾਇਆ ਜਾਵੇ, ਤੇ ਫਿਰ ਤੁਹਾਡੇ ਕੋਲ ਆ ਕਿੱਦਾਂ ਸਕਦੇ, ਸੰਪਰਕ ਕਿੱਦਾਂ ਕਰ ਸਕਦੇ ਆ?
ਸੰਪਰਕ ਭਾਜੀ ਆ ਮੈਂ ਆਪਣਾ ਮਤਲਬ ਕਿ ਆਪਣਾ ਸੋਸ਼ਲ ਮੀਡੀਆ 'ਤੇ ਪਾਈਦਾ ਆਪਣੀ ਹਰ ਕੋਈ ਪੋਸਟ ਵਗੈਰਾ, ਨੰਬਰ ਦਈਦਾ, ਥੱਲੇ ਕਾਰਡ ਪਾਈਦਾ ਵਾ, ਐਡਰੈਸ ਪਾਈਦਾ ਅਤੇ ਉਹ ਫਿਰ ਉਸ ਜ਼ਰੀਏ ਨਾਲ ਲੋਕ ਇੱਥੇ ਪਹੁੰਚ ਜਾਂਦੇ ਆ।
ਲੋਕੇਸ਼ਨ ਦੱਸ ਦਿਓ ਫਿਰ ਆਪਣੀ।
ਲੋਕੇਸ਼ਨ ਭਾਜੀ ਮੇਰੀ ਅੰਮ੍ਰਿਤਸਰ ਫੋਕਲ ਪੁਆਇੰਟ ਦੇ ਅੰਦਰ ਨਟਰਾਜ ਫੈਕਟਰੀ ਦੇ ਕੋਲ, ਇੱਕ ਸੌ ਸੰਤਾਲੀ ਨੰਬਰ ਅਤੇ ਮਾਸਟਰ ਚੈਸ ਕ੍ਰੀਏਟਰ ਦੇ ਨਾਮ ਦੀ ਫੈਕਟਰੀ ਹੈ ਜੀ। ਹਾਂਜੀ।
ਸੋ ਜਿਹੜੇ ਦੀਵਾਨੇ ਨੇ ਇਹਨਾਂ ਚੀਜ਼ਾਂ ਦੇ, ਇਹਨਾਂ ਮਾਡਲਾਂ ਦੇ, ਉਹਨਾਂ ਲਈ ਇੱਕ ਖਾਸ ਜਗ੍ਹਾ ਜਿਹੜੀ ਅੰਮ੍ਰਿਤਸਰ ਦੇ ਵਿੱਚ ਹਜੇ ਵੀ ਮੌਜੂਦ ਹੈ। ਸੋ ਜਿਹੜੇ ਵੀਰ ਭਰਾ ਜਾਂ ਜਿਹੜੇ ਉਹ ਦੀਵਾਨੇ ਇਸ ਗੇਮ ਦੇ ਜਾਂ ਉਸ ਕਲਾ ਦੇ, ਲੱਕੜ ਦੇ, ਵੁਡਨ ਕਲਾ ਦੇ ਜਿਹੜੇ ਦੀਵਾਨੇ ਨੇ, ਉਹਨਾਂ ਲਈ ਇਹ ਖਾਸ ਜਗ੍ਹਾ ਹਜੇ ਵੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ। ਸੋ ਜਿਨ੍ਹਾਂ ਨੇ ਆਉਣਾ ਹੈ, ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਨੇ, ਦੇਖ ਸਕਦੇ ਨੇ। ਸੋ ਇਹ ਜਿਹੜੇ ਬੋਰਡ ਨੇ ਤੁਹਾਡੇ ਹਿਸਾਬ ਨਾਲ ਬਣਾ ਦਿੱਤੇ ਜਾਣਗੇ। ਵੀਰੇ, ਜਿਸ ਤਰੀਕੇ ਦੀ ਨਸਲ ਦਾ ਘੋੜਾ ਚਾਹੀਦਾ ਜਾਂ ਹੋਰ ਕੋਈ ਜਾਨਵਰ ਵੀ ਚਾਹੀਦਾ ਹੋਵੇ ਤਾਂ ਤੁਸੀਂ ਤਿਆਰ ਕਰ ਦੋਗੇ?
ਹਾਂਜੀ ਹਾਂਜੀ, ਸਭ ਕੁਝ ਤਿਆਰ ਕਰ ਦਈਦਾ ਭਾਜੀ, ਕਿਉਂਕਿ ਆਪਣਾ ਜਿੱਦਾਂ ਕੋਈ ਮੰਗੇ ਫਿਰ ਉੱਦਾਂ ਦੀ ਚੀਜ਼, ਮਤਲਬ ਕੋਈ ਚੈਲੰਜ ਵੀ ਕਰੇ ਆਹ ਚੀਜ਼ ਬਣਾਉਣੀ ਆ, ਬਣਾ ਦਈਦੀ, ਕੋਈ ਗੱਲ ਨਹੀਂ ਇਹੋ ਜਿਹੀ। ਹਾਂ, ਜਿੱਦਾਂ ਦਾ ਕੋਈ ਚੀਜ਼ ਮੰਗੇ ਬਣਾ ਦਈਦੀ।
ਸੋ ਉਹਨਾਂ ਨੇ ਕਿਹਾ ਜਿਸ ਤਰੀਕੇ ਦੀ ਡਿਮਾਂਡ ਹੋਵੇਗੀ ਉਸ ਤਰੀਕੇ ਦੀ ਚੀਜ਼ ਤਿਆਰ ਕਰ ਦੇਵਾਂਗੇ। ਉਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ ਉਸ ਫੈਕਟਰੀ ਦੀਆਂ, ਉਹ ਕਲਾ ਜਿਹੜੀ ਤੁਹਾਨੂੰ ਦਿਖਾਈ ਹੈ। ਸੋ ਹੁਣ ਅ, ਜਿਹੜੀ ਤੁਹਾਨੂੰ ਇੱਕ ਵਾਰ ਫੇਰ ਅੰਦਰ ਦੇ ਰੁਖ ਕਰਵਾ ਦਿੰਦੇ ਹਾਂ। ਸੋ ਖਾਸ ਤਸਵੀਰਾਂ ਉਸ ਫੈਕਟਰੀ ਦੀਆਂ ਜਿੱਥੇ ਸਾਰੇ ਮਾਡਲ ਤਿਆਰ ਕੀਤੇ ਜਾਂਦੇ ਆ। ਸੋ ਜਿਨ੍ਹਾਂ ਨੇ ਲੈਣਾ ਇੱਥੇ ਆ ਕੇ ਮਿਲ ਸਕਦਾ, ਤੁਹਾਨੂੰ ਐਡਰੈਸ ਦੱਸ ਦਿੱਤਾ ਹੈ। ਸੋ ਜਾਂਦੇ ਜਾਂਦੇ ਇਹਨਾਂ ਨਾਲ ਵੀ ਇੱਕ ਵਾਰੀ ਇਹਨਾਂ ਦਾ ਸੁਨੇਹਾ ਜਿਹੜਾ ਯੁਵਾਵਾਂ ਨੂੰ ਅ, ਕੀ ਦੇਣਾ ਚਾਹੋਗੇ ਜਿਹੜੇ ਇਸ ਗੇਮ ਨੂੰ ਅੱਜ ਭੁੱਲ ਚੁੱਕੇ ਨੇ ਜਾਂ ਖੇਡਣਾ ਚਾਹੁੰਦੇ ਨੇ ਲੇਕਿਨ ਉਹਨਾਂ ਨੂੰ ਪਤਾ ਨਹੀਂ ਹੈ ਕਿੱਥੋਂ ਮਿਲਦੀ ਹੈ ਇੰਨੀ ਖਾਸ ਚੀਜ਼, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਭਾਜੀ, ਖੇਡਣਾ ਚਾਹੁੰਦੇ ਨੇ ਸਾਨੂੰ ਮਿਲਣ, ਸਾਨੂੰ ਫੋਨ ਕਰਨ। ਸਾਡਾ ਨੰਬਰ ਆਪਾਂ ਮੈਂਸ਼ਨ ਕਰ ਦਿੰਦੇ ਹਾਂ ਤੁਹਾਨੂੰ, ਪਚ ਪਚਾਸੀ ਇਕਾਨਵੇਂ ਤਰੇਂਹਠ ਇਕਹੱਤਰ ਇੱਕੀ। ਸਾਡੇ ਨੰਬਰ 'ਤੇ ਫੋਨ ਕਰਕੇ ਸਾਡੇ ਕੋਲ ਜਦੋਂ ਮਰਜ਼ੀ ਚੈੱਸ ਜਿੱਥੇ ਚਾਹੋਗੇ ਉੱਥੇ ਆਪਾਂ ਭੇਜ ਦਾਂਗੇ, ਜਿੱਥੇ ਲੋੜ ਪਏਗੀ ਭੇਜ ਦਾਂਗੇ, ਕੋਰੀਅਰ ਹੋ ਜਾਏਗੀ ਭਾਜੀ, ਜਿਹੋ ਜਿਹੀ ਤੁਸੀਂ ਚਾਹੋਗੇ ਉਹ ਮਿਲ ਜਾਏਗੀ।
ਸੋ ਇਹ ਜੱਬਲ ਸਾਹਿਬ ਨੇ ਜਿਨ੍ਹਾਂ ਨੇ ਆਪਣੀ ਕਲਾ ਨੂੰ ਗਾਂਹ ਦੀ ਗਾਂਹ ਆਪਣੇ ਬੱਚਿਆਂ ਨੂੰ ਵੀ ਸੌਂਪ ਦਿੱਤਾ। ਸੋ ਇਸ ਕਲਾ ਦਾ ਮੁੱਲ ਪਾਉਣਾ ਸਾਡਾ ਫਰਜ਼ ਬਣਦਾ ਪੰਜਾਬੀ, ਕਿਉਂਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਇਹਨਾਂ ਕਲਾ ਨੂੰ ਦੇਖਣ ਦੇ ਹਜ਼ਾਰਾਂ ਲੱਖਾਂ ਰੁਪਏ ਦੇ ਆਉਂਦੇ ਹਾਂ, ਲੇਕਿਨ ਜਦੋਂ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਬਣ ਰਹੀ ਹੈ ਤੇ ਤੁਹਾਨੂੰ ਵੀ ਚਾਹੀਦਾ ਹੈ ਕਿ ਇਸ ਚੀਜ਼ ਨੂੰ ਆ ਕੇ ਦੇਖਿਆ ਜਾਵੇ, ਇਸ ਚੀਜ਼ ਦਾ ਮੁੱਲ ਪਾ ਕੇ ਆਪਣੇ ਘਰਾਂ ਦੀ ਜਿਹੜੀ ਸ਼ਾਨ ਦਾ ਹਿੱਸਾ ਬਣਾਇਆ ਜਾਵੇ। ਸੋ ਇਹੋ ਜਿਹੀਆਂ ਕਹਾਣੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਸੋ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਮੈਂ ਦਾਨਿਸ਼, ਕੈਮਰਾਮੈਨ ਗੁਰਜੋਤ ਦੇ ਨਾਲ। ਧੰਨਵਾਦ ਜੀ।